ਦੋ ਹਜ਼ਾਰ ਤੇਈ ਦੇ ਵਿੱਚ ਜਿਹੜਾ ਬੰਨ੍ਹ ਟੁੱਟਿਆ ਸੀਗਾ, ਕਿਉਂਕਿ ਉਹਦੇ ਲਈ ਆਪਾਂ ਦਿਮਾਗੀ ਤੌਰ ਤੇ ਵੀ ਤਿਆਰ ਨਹੀਂ ਸੀਗੇ। ਜਦ ਪਾਣੀ ਦਾ ਖਤਰਾ ਸ਼ੁਰੂ ਹੋ ਗਿਆ ਤਾਂ ਵੱਡੇ ਪੱਧਰ ਤੇ ਯਤਨ ਅਸੀਂ ਆਪਦੇ ਲੈਵਲ ਤੇ ਸ਼ੁਰੂ ਕੀਤੇ। ਖਾਸ ਕਰਕੇ ਜਿਹੜੇ ਇਹ ਇਹ ਖੇਤਾਂ ਵਾਲੇ ਸੀ, ਉਹਨਾਂ ਨੇ ਟਰੈਕਟਰਾਂ ਤੇ ਲਗਾਤਾਰ ਕੰਮ ਕੀਤਾ, ਲੇਕਿਨ ਅਸੀਂ ਬੰਨ੍ਹ ਨੂੰ ਬਚਾ ਨਹੀਂ ਪਾਏ। ਪਾਣੀ ਨੈਸ਼ਨਲ ਹਾਈਵੇ ਦੇ ਨਾਲ ਆ ਕੇ ਲੱਗਿਆ। ਚਲੋ ਇਹ ਕੁਦਰਤ ਸ਼ਾਇਦ ਕਿਤੇ ਨਾ ਕਿਤੇ ਸਾਥ ਦੇ ਰਹੀ ਸੀ ਆਪਣਾ, ਕਿ ਪਾਣੀ ਮਤਲਬ ਕਿ ਚੌਵੀ ਘੰਟਿਆਂ ਬਾਅਦ ਹੀ ਟੁੱਟਣ ਤੋਂ ਉਤਰਨਾ ਸ਼ੁਰੂ ਹੋ ਗਿਆ ਸੀਗਾ। ਫਿਰ ਲਗਭਗ ਇਹ ਆ ਵੀ ਜਦੋਂ ਸੇਢਿਆਂ ਵਾਲੇ ਨੱਕੇ ਦੇ ਉੱਤੇ ਪਾਣੀ ਨੇ ਰਸਤਾ ਬਣਾ ਲਿਆ ਤਾਂ ਪਾਣੀ ਨੇ ਪਿੱਛੇ ਚੜ੍ਹਾਅ ਕਰਨਾ ਬੰਦ ਕਰਤਾ ਸੀਗਾ। ਉਹ ਇੱਕ ਪੋਜ਼ੀਟਿਵ ਸਾਈਨ ਸੀਗਾ ਵੀ ਪਾਣੀ ਨੇ ਮਤਲਬ ਛੇਤੀ ਮੋੜਾ ਕਰ ਲਿਆ। ਔਰ ਉਹਦੀ ਉਹਦਾ ਕਾਰਨ ਇਹ ਸੀਗਾ ਵੀ ਜਿਹੜਾ ਘੱਗਰ ਦਾ ਕੈਚਮੈਂਟ ਏਰੀਆ, ਕੈਚਮੈਂਟ ਏਰੀਆ ਦਾ ਮਤਲਬ ਹੁੰਦਾ ਵੀ ਜਿੱਥੇ ਜਿੱਥੇ ਘੱਗਰ ਦੇ ਵਿੱਚ ਪਾਣੀ ਪੈਂਦਾ ਉੱਥੇ ਬਾਰਿਸ਼ ਹੋਈ ਸੀਗੀ ਤਿੰਨ ਤਿੰਨ ਜ਼ਿਲ੍ਹਿਆਂ 'ਚ, ਜਿਹ 'ਚ ਮੋਹਾਲੀ, ਰੋਪੜ ਤੇ ਜਿਹੜਾ ਅਨੰਦਪੁਰ ਸਾਹਿਬ ਦਾ ਏਰੀਆ ਸੀਗਾ। ਚੌਵੀ ਘੰਟਿਆਂ ਦੇ ਵਿੱਚ ਜਿੰਨੀ ਬਾਰਿਸ਼ ਪਈ ਸੀ ਉਹ ਇੱਕ ਸਾਲ 'ਚ ਪੈਣੀ ਸੀ, ਮਤਲਬ ਜਿੰਨੀ ਇੱਕ ਸਾਲ 'ਚ ਪੈਣੀ ਸੀ ਉਹ ਚੌਵੀ ਘੰਟਿਆਂ 'ਚ ਪਈ। ਉਹਦੇ ਨਾਲ ਪਾਣੀ ਇੱਕਦਮ ਇਕੱਠਾ ਹੋ ਕੇ ਚੱਲਿਆ, ਸਾਰੇ ਪਾਸਿਆਂ ਤੋਂ ਦਬਾਅ ਪਿਆ, ਪਾਣੀ ਬਹੁਤ ਜ਼ਿਆਦਾ ਸੀਗਾ, ਇਸ ਕਰਕੇ ਨੁਕਸਾਨ ਹੋਇਆ, ਮਤਲਬ ਸਾਨੂੰ ਸਹਿਣ ਕਰਨਾ ਪਿਆ ਕਿਉਂਕਿ ਪਾਣੀ ਇੱਥੇ ਆ ਕੇ ਟੁੱਟ ਗਿਆ। ਡੇਢ ਸੌ ਕਿਲੋਮੀਟਰ ਤੋਂ ਵੱਝਿਆ ਪਾਣੀ ਆ ਰਿਹਾ ਸੀਗਾ। ਚਲੋ ਕੁਛ ਵੀ ਕਾਰਨ ਸੀਗੇ, ਉਹ ਪਾਣੀ ਟੁੱਟਣ ਤੋਂ ਬਾਅਦ ਜਿਹੜੇ ਲਗਭਗ ਚਾਰ ਜਾਂ ਪੰਜ ਨੱਕੇ ਆ, ਇੱਕ ਤਾਂ ਫੂਸ ਮੰਡੀ ਵਾਲਾ ਨੱਕਾ ਮੇਨ ਆ ਜਿਹੜਾ ਫੂਸ ਮੰਡੀ ਪਿੰਡ ਦੇ ਜਮ੍ਹਾਂ ਬਰਾਬਰ ਹੈ, ਦੂਸਰੇ ਦੋ ਨੱਕੇ ਸੇਢਿਆਂ ਵਾਲੇ ਆ ਤੇ ਤੀ ਬਾਕੀ ਰੋੜਕੀ ਵਾਲਾ ਨੱਕਾ ਲਾ ਲਓ ਤੁਸੀਂ, ਚਾਰ ਜਾਂ ਪੰਜ ਨੱਕੇ ਹੋ ਸਕਦੇ ਆ ਜਿਹੜੇ ਪਾਣੀ ਮੁੜਨ ਤੋਂ ਬਾਅਦ ਪੂਰ ਦਿੱਤੇ ਗਏ ਸੀਗੇ ਗੱਟਿਆਂ ਦੇ ਨਾਲ, ਕਿਉਂਕਿ ਉਦੋਂ ਬਹੁਤ ਜ਼ਿਆਦਾ ਦਹਿਸ਼ਤ ਵਾਲੀ ਸਥਿਤੀ ਸੀਗੀ। ਦਹਿਸ਼ਤ ਵਾਲੀ ਸਥਿਤੀ ਕਰਕੇ ਵੀ ਵੀ ਹੁਣ ਕੀ ਬਣੂਗਾ, ਦੁਬਾਰਾ ਨਾ ਪਾਣੀ ਆ ਜਾਏ, ਕਿਉਂਕਿ ਵੀਡੀਓ ਜਿਹੜੇ ਬੰਦੇ ਨਵੇਂ ਮਤਲਬ ਮੁੰਡੇ ਆ ਉਹ ਜਿੱਥੇ ਵੀ ਕਿਤੇ ਥੋੜ੍ਹਾ ਜਿਹਾ ਵੀ ਪਾਣੀ ਆਉਂਦਾ ਸੀ ਉਹ ਨੇੜੇ ਵੀਡੀਓ ਬਣਾ ਕੇ ਪਾ ਦਿੰਦੇ ਆ, ਤਾਂ ਲੋਕ ਪੈਨਿਕ ਸਥਿਤੀ 'ਚ ਚਲੇ ਜਾਂਦੇ ਸੀ, ਡਿਪਰੈਸ਼ਨ 'ਚ ਚਲੇ ਜਾਂਦੇ ਸੀ ਕਿ ਪਾਣੀ ਫੇਰ ਆ ਗਿਆ। ਤਾਂ ਉਹਦੇ ਨਾਲ ਕੀ ਹੋਇਆ ਵੀ ਉਹ ਬੰਨ੍ਹ ਦੁਬਾਰਾ ਪੂਰੇ ਗਏ। ਪਰ ਉਸ ਤੋਂ ਬਾਅਦ ਜਦੋਂ ਬੰਨ੍ਹ ਪੂਰੇ ਗਏ ਉਦੋਂ ਵੀ ਇਤਰਾਜ਼ ਕੀਤਾ ਸੀਗਾ ਕਿ ਇਹ ਠੀਕ ਨਹੀਂ ਹੈ, ਇਹਦੇ ਨਾਲ ਕੰਮ ਚੱਲਣ ਵਾਲਾ ਨਹੀਂ ਹੈ। ਤਾਂ ਉਦੋਂ ਸਾਡੇ ਨਾਲ ਜਿੰਨੇ ਮਹਿਕਮੇ ਦੇ ਡਰੇਨਜ ਮਹਿਕਮੇ ਦੇ ਅਫਸਰ ਸੀਗੇ, ਐਮ ਐਲ ਏ ਸਾਹਿਬ ਸੀ, ਸਾਰਿਆਂ ਨੇ ਇਹ ਵਾਅਦਾ ਕਰ ਲਿਆ ਵੀ ਇੱਕ ਸਾਲ ਦੇ ਵਿੱਚ ਪੱਥਰ ਵੀ ਲੱਗ ਜਾਣਗੇ, ਉੱਤੇ ਤਾਰਾਂ ਦਾ ਜਾਲ ਵੀ ਲੱਗ ਜੂਗਾ, ਇੱਕ ਵਾਰੀ ਸਾਨੂੰ ਇਹ ਕੇਰਾਂ ਆਹ ਸੀਜ਼ਨ ਟਪਾਉਣ ਦਿਓ। ਪਰ ਉਸ ਤੋਂ ਬਾਅਦ ਇੱਕ ਸਾਲ ਗੁਜ਼ਰ ਗਿਆ ਤੇ ਚਾਰ ਤੇ ਪੰਜ ਜੁਲਾਈ ਦੀ ਰਾਤ ਸੀ ਉਹ ਜਿਹੜੀ ਰਾਤ ਬਾਰਿਸ਼ ਪਈ ਸੀ, ਤੇ ਅੱਜ ਪੰਜ ਜੁਲਾਈ ਆ, ਯਾਨੀ ਉਹ ਰਾਤ ਇੱਕ ਰਾਤ ਉੱਤੇ ਪੈ ਰਹੀ ਅੱਜ, ਇੱਕ ਸਾਲ ਪੂਰਾ ਹੋ ਗਿਆ। ਲਗਭਗ ਪੰਜ ਜੁਲਾਈ, ਚਾਰ ਪੰਜ ਜੁਲਾਈ ਦੀ ਰਾਤ ਨੂੰ ਬਾਰਿਸ਼ ਪਈ ਹੈ ਤੇ ਸਤਾਰਾਂ ਜੁਲਾਈ ਨੂੰ ਆਪਣਾ ਬੰਨ੍ਹ ਟੁੱਟਦਾ ਹੈ। ਮਤਲਬ ਹੁਣ ਵੀ ਇਹ ਸਥਿਤੀ ਆ ਜਿਹੜੀ ਸਤਾਰਾਂ ਜੁਲਾਈ ਨੂੰ ਤਾਂ ਨਹੀਂ ਬਣੇਗੀ, ਸਤਾਰਾਂ ਜੁਲਾਈ ਤੋਂ ਅੱਗੇ ਬਣ ਸਕਦੀ ਆ, ਕਿਉਂਕਿ ਇਹਦੇ ਅਗਲੇ ਤਿੰਨ ਦਿਨ ਹੈ ਉਹ ਜੇ ਕੋਈ ਇੰਡੀਅਨ I M D the report ਸੁਣਦਾ ਤਾਂ ਉਹਨਾਂ ਨੇ ਮਤਲਬ ਇੱਕ ਗੱਲ ਬੜੀ ਸਾਫ਼ ਕਰਤੀ ਵੀ ਅਗਲੇ ਤਿੰਨ ਦਿਨਾਂ ਦੇ ਵਿੱਚ ਇੱਕ ਤਾਂ ਪੱਛਮੀ ਚੱਕਰਵਾਤ ਆਇਆ ਹੋਇਆ ਇੱਥੇ, ਇੱਕ ਮੌਨਸੂਨ ਐਕਟਿਵ ਹੈ, ਜਿੱਥੇ ਦੋਨੇ ਪੌਣਾਂ ਟਕਰਾਉਣਗੀਆਂ ਬੇਹਿਸਾਬੀ ਬਾਰਿਸ਼ ਸਿੱਟੂ। ਕੱਲ ਮਾਨਸਾ ਭਾਰੀ ਤੋਂ ਭਾਰੀ ਕਿਹਾ ਸੀਗਾ, ਮਾਨਸਾ ਦਾ ਇਹ ਹਾਲ ਆ ਵੀ ਉੱਥੇ ਹਜੇ ਵੀ ਲੰਘਣ ਨੂੰ ਥਾਂ ਨਹੀਂ। ਔਰ ਜਿਹੜੀ ਕੁੱਲੂ ਚੰਡੀਗੜ੍ਹ ਤੋਂ ਜਿਹੜੀ ਮਨਾਲੀ ਵਾਲੀ ਸੜਕ ਬੰਦ ਹੋ ਗਈ, ਪਚਾਸੀ ਰਸਤੇ ਬੰਦ ਹੋ ਗਏ। ਪਹਾੜਾਂ ਦੇ ਵਿੱਚ ਲਗਾਤਾਰ ਬਾਰਿਸ਼ ਬਹੁਤ ਤੇਜ਼ੀ ਨਾਲ ਚੱਲ ਰਹੀ ਹੈ ਕੰਟੀਨਿਊ, ਔਰ ਅਗਲੇ ਤਿੰਨ ਦਿਨ ਇਹ ਹੋਰ ਚੱਲਣੀ ਆ। ਕੁਦਰਤ ਕਰੇ ਕਿ ਇਹ ਘੱਟ ਤੋਂ ਘੱਟ ਬਾਰਿਸ਼ ਵਿਚਾਲੇ ਬ੍ਰੇਕ ਪੈ ਜੇ ਤੇ ਪਾਣੀ ਇਹ ਨਿਕਲ ਜੇ। ਜੇਕਰ ਬਾਰਿਸ਼ ਇਸੇ ਤਰੀਕੇ ਨਾਲ ਹੁੰਦੀ ਆ ਤਾਂ ਇਹ ਗੱਲ ਪੱਕੀ ਸੰਭਾਵਨਾ ਹੈ ਵੀ ਪਾਣੀ ਆਊਗਾ ਹੀ ਆਊਗਾ, ਪਾਣੀ ਪਹਿਲਾਂ ਜਿੰਨਾ ਆਏਗਾ। ਤਾਂ ਇਸ ਕੰਡੀਸ਼ਨ ਦੇ ਵਿੱਚ ਪਰਸੋਂ ਅਸੀਂ ਇੱਕ ਇਕੱਠ ਕੀਤਾ ਸੀਗਾ, ਮੈਂ ਉਹਦੀ ਰਿਪੋਰਟਿੰਗ ਕਰਦਾ। ਪਰਸੋਂ ਅਸੀਂ ਇਹ ਇਕੱਠ ਕੀਤਾ ਸੀ ਕਿ ਤੁਸੀਂ ਭਾਈ ਕੁਝ ਕਰੋ। ਅਸੀਂ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ, ਐਮਐਲਏ ਸਾਹਿਬ ਨੂੰ ਕਹਿਣਾ ਚਾਹੁੰਦੇ ਸੀ ਕਿ ਕੁਝ ਕਰੋ, ਐਂ ਤਾਂ ਹੁਣ ਕੁਝ ਨਹੀਂ ਬਣਨਾ ਹੈਗਾ। ਹੁਣ ਅੱਜ ਦੇ ਅਖਬਾਰ ਦੀ ਜਿਹੜੀ ਅਜੀਤ ਦੀ ਵੱਡੀ ਖਬਰ ਆ, ਸਾਰੇ ਅਖਬਾਰਾਂ ਦੀ ਖਬਰ ਹੈ ਕਿ ਪੰਜਾਬ ਦੇ ਚੀਫ ਸੈਕਟਰੀ ਨੇ ਕੱਲ ਡੀਸੀਆਂ ਨਾਲ ਵੀਡੀਓ ਕਾਨਫਰੰਸਿੰਗ ਦੇ ਜ਼ਰੀਏ ਮੀਟਿੰਗ ਕੀਤੀ ਹੈ। ਉਹਨਾਂ ਨੂੰ ਕਹਿਤਾ ਕਿ ਦੋ ਸੌ ਬਵੰਜਾ ਕਰੋੜ ਰੁਪਈਆ ਆਹ ਚੱਕੋ ਤੇ ਤੁਸੀਂ ਜਿੱਥੇ ਜਿੱਥੇ ਬੰਨ ਤਕੜੇ ਕਰਨ ਵਾਲੇ ਹੋ, ਜੋ ਵੀ ਕਰਨ ਵਾਲਾ ਹੜ੍ਹਾਂ ਤੋਂ ਬਚਾਅ ਲਈ ਉਹ ਕਰੋ। ਮੈਂ ਸੋਚ ਰਿਹਾ ਸੀ ਵੀ ਸਾਡਾ ਤਾਂ ਮੇਨ ਹੈ, ਸਾਨੂੰ ਕਰੋੜ ਕੁ ਰੁਪਈਆ ਤਾਂ ਆਇਆ ਹੀ ਹੋਏਗਾ, ਚਲੋ ਕਰੋੜ ਨਹੀਂ ਤਾਂ ਪੰਜਾਹ ਲੱਖ ਆਇਆ ਹੋਊਗਾ, ਪਰ ਮੈਨੂੰ ਲੱਗਦਾ ਨਹੀਂ ਵੀ ਕਿਤੇ ਇੱਕ ਰੁਪਈਆ ਵੀ ਲੱਗ ਰਿਹਾ ਹੈ। ਆਹ ਪੁਲ ਥੱਲੇ ਮਿੱਟੀ ਕੱਢਣ ਦੀ ਟਰਾਈ ਕੀਤੀ ਪ੍ਰਸ਼ਾਸਨ ਨੇ, ਔਰ ਉਹ ਵੀ ਨੱਕ ਨਾਲੋਂ ਨੱਕ ਚੋਂ ਕੱਢ ਕੇ ਗੱਲ੍ਹ ਨਾਲ ਲਾਉਣ ਵਾਂਗੂ ਉੱਥੇ ਹੀ ਸਿੱਟਦੀ ਮਿੱਟੀ ਉਹ। ਮਤਲਬ ਪ੍ਰੈਕਟੀਕਲ ਜਿਹੜਾ ਵਰਕ ਹੈ ਕਿਤੇ ਨਹੀਂ ਹੋ ਰਿਹਾ। ਮੈਂ ਮੈਂ ਤੇ ਅੰਕਲ ਜੀ ਬੈਠੇ ਆ, ਰਾਜੂ ਬੈਠਾ, ਅਸੀਂ ਤਿੰਨੇ ਚਾਰੇ ਜਾਣੇ ਰੋਜ਼ ਉਹ ਮੀਰਪੁਰ ਤੱਕ ਸੈਰ ਕਰਨੀ ਚਲੇ ਜਾਂਦੇ ਆ ਬੰਨ ਬੰਨ ਦੇ ਉੱਤੇ। ਪਰਲਾ ਬੰਨ ਜਿਹੜਾ ਬੇਹੱਦ ਸਟਰੋਂਗ ਹੈ, ਉਹਦੇ ਦੋ ਤਾਂ ਟਰੈਕਟਰ ਚੱਲਦੇ ਆ ਬਰੋ ਬਰਾਬਰ। ਜਿਹੜਾ ਇੱਧਰਲਾ ਆਪਣੇ ਵਾਲਾ ਬੰਨ ਹੈ, ਜਿਹੜਾ ਉਹ ਫੂਸ ਮੰਡੀ ਵਾਲਾ ਨੱਕਾ ਹੈ, ਉਹ ਦੇਖਣ ਨੂੰ ਭਾਵੇਂ ਕਿੰਨਾ ਮਰਜ਼ੀ ਉੱਚਾ ਦਿਸਦਾ ਹੋਵੇ, ਲੇਕਿਨ ਗੱਟਿਆਂ ਦੇ ਵਿੱਚ ਕੱਕਾ ਰੇਤਾ ਹੋਣ ਕਾਰਨ ਉਹ ਕੱਕਾ ਰੇਤਾ ਉਹਦੇ ਚੋਂ ਲਗਾਤਾਰ ਕਿਰ ਰਿਹਾ ਹੈਗਾ ਤੇ ਬੰਨ ਜਦੋਂ ਪਾਣੀ ਨਾਲ ਲੱਗ ਗਿਆ, ਪੰਦਰਾਂ ਫੁੱਟ ਵੀ ਹੋ ਗਿਆ, ਬੰਨ ਬੈਠੂਗਾ, ਇਹ ਗੱਲ ਦੀ ਪੱਕੀ ਗਰੰਟੀ ਹੈ। ਔਰ ਡਰੇਨਜ ਮਹਿਕਮੇ ਦਾ ਐਸਡੀਓ ਇਹ ਗੱਲ ਮੰਨਣ ਨੂੰ ਤਿਆਰ ਨਹੀਂ। ਉਹ ਕਹਿੰਦਾ ਜੀ ਸਾਡੀ ਟੈਕਨੀਕਲ ਰਿਪੋਰਟ ਕਹਿੰਦੀ ਆ। ਸਾ ਮੈਂ ਕਿਹਾ ਯਾਰ ਸਾਡੇ ਨਾਲੋਂ ਟੈਕਨੀਕਲ ਕਿਹੜਾ ਹੋਊਗਾ, ਅਸੀਂ ਇੰਨੇ ਸਾਲ ਹੋ ਗਏ ਪਾਣੀ ਦੇ ਵਿੱਚ ਹੀ ਪਲੇ, ਤਾਂ ਇਹ ਘੱਗਰ ਦੇ ਜਾਨਵਰ ਹੀ ਆ ਅਸੀਂ ਵੀ। ਮੈਂ ਕਿਹਾ ਸਾਨੂੰ ਵੀ ਪਤਾ ਹੈ ਕਿ ਪਾਣੀ ਜਿਹੜਾ ਹੈਗਾ ਜਦੋਂ ਉਹਦੇ ਨਾਲ ਲੱਗੂਗਾ। ਬਾਕੀ ਗੱਲ ਇਹ ਨਾ ਫੂਸ ਮੰਡੀ ਵਾਲੇ ਦੀ ਪ੍ਰੋਬਲਮ ਇਹ ਹੈ ਕਿ ਫੂਸ ਮੰਡੀ ਵਾਲੇ ਤੇ ਟੱਕਰ ਆ ਪਾਣੀ ਦੀ, ਟੱਕਰ ਜਿਹੜੀ ਆ ਹੋਣ ਕਾਰਨ ਪਾਣੀ ਉੱਥੇ ਮਤਲਬ ਜ਼ਿਆਦਾ ਮਾਰ ਕਰੂਗਾ ਪਹਿਲਾਂ ਦੀ, ਤੇ ਇਸੇ ਕਰਕੇ ਸਾਨੂੰ ਮਤਲਬ ਜੋੜੇ ਤੱਕ ਨਹੀਂ ਪਾਉਣ ਦਿੱਤੇ ਵੀ ਪੰਜ ਵਜੇ ਕਿੰਨੇ ਵਜੇ ਬੰਨ ਟੁੱਟਦਾ ਤੇ ਉਹ ਸਵਾ ਪੰਜ ਸਾਨੂੰ ਪਤਾ ਵੀ ਲੱਗ ਗਿਆ, ਲੇਕਿਨ ਉੱਥੇ ਸਾਧੂ ਵਾਲਾ ਰੋਡ ਤੱਕ ਟੱਪ ਗਿਆ ਸੀ ਪਾਣੀ। ਤਾਂ ਹੁਣ ਇਹ ਆ ਵੀ ਜਿਹੜੇ ਉਹ ਕਲੱਬ ਵਾਲੇ ਮੁੰਡੇ ਆ, ਉਹ ਆ ਕੇ ਦੱਸਣਗੇ ਵੀ ਐਕਸੀਅਨ ਆਇਆ ਸੀ, ਉਹਨੂੰ ਇਹਨਾਂ ਨੇ ਜਾ ਕੇ ਉਹ ਦਿਖਾਇਆ ਵੀ ਆਹ ਦੇਖੋ, ਕਿਉਂਕਿ ਪਰਸੋਂ ਵਾਲਾ ਜਿਹੜਾ ਖੜਕਾ ਦੜਕਾ ਹੋਇਆ ਪ੍ਰੈਸ 'ਚ ਆਇਆ ਤੇ ਥੋੜਾ ਬਹੁਤਾ ਹਿਲਜੁਲ ਪ੍ਰਸ਼ਾਸਨ ਦੇ ਵਿੱਚ ਵੀ ਹੋਈ ਆ, ਸਰਕਾਰ ਦੇ ਵਿੱਚ ਵੀ ਹੋਈ ਆ। ਹੁਣ ਮਤਲਬ ਆਪਾਂ ਅੱਜ ਇਹ ਸੋਚਣ ਵਾਸਤੇ ਇਕੱਠੇ ਹੋਏ ਆ ਕਿ ਇੱਕ ਤਾਂ ਉਹਨਾਂ ਨੂੰ ਮੂੰਹ ਉਹਨਾਂ ਦੇ ਮੂੰਹ ਕੰਨੀ ਝਾਕਣਾ ਹੈ ਜਾਂ ਅਸੀਂ ਆਪ ਦੇ ਲੈਵਲ ਤੇ ਕੁਝ ਕਰਨਾ ਹੈ। ਇਹ ਏਜੰਡਾ ਆ ਅੱਜ ਦੀ ਮੀਟਿੰਗ ਦਾ ਵੀ ਸਾਨੂੰ ਕੀ ਕਰਨਾ ਚਾਹੀਦਾ ਹੈ, ਕੀ ਸਾਨੂੰ ਮਤਲਬ ਪ੍ਰਸ਼ਾਸਨ ਤੇ ਦਬਾਅ ਦੀ ਨੀਤੀ ਜਾਰੀ ਰੱਖਣੀ ਚਾਹੀਦੀ ਆ ਜਾਂ ਸਾਨੂੰ ਮਤਲਬ ਆਪ ਦੇ ਲੈਵਲ ਤੇ, ਕਿਉਂਕਿ ਸਾਡੇ ਕੋਲੇ ਸਾਧਨ ਹੈ ਪੈਸੇ ਦੀ ਇੱਕ ਪਿੰਡ ਦੇ ਲਈ ਜਾਂ ਜਿਸ ਤਰ੍ਹਾਂ ਵੀ ਮਤਲਬ ਸਾਰੇ ਇਲਾਕੇ ਲਈ, ਜੇ ਆਪ ਦੀ ਸੇਫ ਸਾਈਡ ਆਪ ਕਰਦੇ ਕਰਦੇ ਆਪਾਂ, ਤਾਂ ਉਹਦੇ ਲਈ ਆਪਾਂ ਕੀ ਕਰ ਸਕਦੇ ਹਾਂ, ਕੀ ਯੋਗਦਾਨ ਪਾ ਸਕਦੇ ਹਾਂ। ਇਹ ਦੋ ਗੱਲਾਂ ਤੇ ਆਪਾਂ ਨੂੰ ਵਿਚਾਰ ਕਰਨ ਲਈ ਜਿਹੜਾ ਅੱਜ ਦੀ ਮੀਟਿੰਗ ਹੈ ਉਹ ਆਪਾਂ ਸੱਦੀ ਹੈ। ਮੈਂ ਜ਼ਿਆਦਾ ਲੰਬਾ ਨਹੀਂ ਲੈ ਕੇ ਜਾਂਦਾ ਗੱਲ।
ਨਹੀਂ ਕੋਈ ਨਹੀਂ, ਤੁਸੀਂ ਇਹਦਾ ਜਵਾਬ ਦੇਈ ਦਿਓ, ਤੁਹਾਨੂੰ ਦੱਸਦੇ ਆ।
ਤੇ
ਅਸੀਂ ਆਪਦੇ ਪਿੰਡ ਦਾ ਦੋ ਸੌ ਰੁਪਏ ਕਿੱਲੇ ਮਗਰ ਕੀਤਾ, ਉਹਦੇ ਵਾਸਤੇ ਆਪਾਂ ਇਕੱਠੇ ਹੋਏ ਆ। ਜੇ ਪ੍ਰਸ਼ਾਸਨ ਨੂੰ ਝਾਕੋਗੇ ਹਫ਼ਤੇ ਤੱਕ ਪਾਣੀ ਆ ਜਾਣਾ ਤੇ ਕੋਈ ਨਾ ਕੋਈ ਧਰਨੇ ਦਾ ਫਾਇਦਾ ਤੇ ਨਾ ਹੀ ਉਹਨਾਂ ਦਾ ਸਿਰ ਖਾਣ ਦਾ ਫਾਇਦਾ।
ਅੱਛਾ ਹਾਂਜੀ,
ਆਪਾਂ ਚੁੱਪ ਕਰਕੇ ਇਸ ਚੀਜ਼ ਨੂੰ ਆਪਾਂ ਨਿਬੇੜੀ ਆਏ ਵੀ ਆਪਾਂ ਸਾਰੇ ਬੈਠੇ ਆ ਵੀ ਆਪਾਂ ਕਿਹੜੇ ਹਿਸਾਬ ਨਾਲ ਸਰਕਲ ਚਲਾਉਣਾ।
ਨਹੀਂ ਧਰਨੇ ਦਾ ਤਾਂ ਹੁਣ ਫਾਇਦਾ, ਧਰਨਾ ਦੇਣ ਦਾ ਤਾਂ ਹੁਣ ਟਾਈਮ ਹੈ ਨਹੀਂਗਾ।
ਸਾਡੇ ਪਿੰਡ ਦੀ ਖਜ਼ਾਨਚੀ ਵੀ ਬਣਾ ਲਿਆ ਮੁੰਡਾ ਸੀ ਛਿੰਦਾ ਬੈਠਾ, ਤੇ ਸਾਡਾ ਲੇਖਕ ਹੈਗਾ ਦਾਤਾ ਦਾਤਾ ਰਾਮ, ਉਹ ਬੈਠਾ। ਅਸੀਂ ਦੋ ਸੌ ਰੁਪਏ ਕਿੱਲੇ ਮਗਰ ਇਕੱਠਾ ਕੀਤਾ, ਉਸ ਕਰਕੇ ਆਪਾਂ ਇਕੱਠੇ ਹੋਏ ਵੀ ਤੁਸੀਂ ਦੱਸੋ ਕਿਵੇਂ ਇਕੱਠਾ ਕਰਕੇ ਤੇ ਆਪਾਂ ਬਰਾਬਰ ਤੋਰੀਏ ਕੰਮ।
ਠੀਕ ਹੈ ਜੀ।
ਲੋੜ ਨਹੀਂ ਨਾ ਤਾਂ ਪ੍ਰਸ਼ਾਸਨ ਵੱਲ ਚੱਲੀਏ ਤੇ ਨਾ ਆਪਾਂ ਦੇਖੀਏ ਵੀ ਜੋ ਵੀ ਗੱਲ ਆ।
ਉਹ ਮਾਇਕ ਨਹੀਂ ਹੈਗਾ, ਮਾਇਕ ਨਹੀਂ ਹੈਗਾ ਜੀ,
ਪ੍ਰਸ਼ਾਸਨ ਨੇ ਉਹਦਾ ਬਾਅਦ ਚ ਆਊਗਾ ਪ੍ਰਸ਼ਾਸਨ।
ਪਰ ਇੰਨੀ ਕੁ ਗੱਲ ਨਹੀਂ, ਇੰਨੀ ਪਤਾ ਕੀ ਹੈ ਜੀ, ਆਪਾਂ ਲੰਬੇ ਪਾ ਪਾਓ ਨਾ ਗੱਲਾਂ ਨੂੰ, ਗੱਲਾਂ ਨੂੰ ਤਾਂ ਆਪਾਂ ਲੰਬੇ ਪਾਈਏ, ਆਪਾਂ ਪੈਸਿਆਂ ਦਾ ਉਹ ਕਰੀਏ ਵੀ ਜਿਹੜਾ ਆਪਾਂ ਜਿਹਦੇ ਵਾਸਤੇ ਇੱਥੋਂ ਲੈ ਕੇ ਵੀ ਆਪਾਂ ਸਾਰਾ ਸਾਂਝਾ ਬੰਨ ਰੱਖੀਏ, ਪੈਸੇ ਕਰੋ ਇਕੱਠੇ, ਨਾ ਪ੍ਰਸ਼ਾਸਨ ਵੱਲ ਝਾਕੋ ਨਾ ਕਿਸੇ ਪਾਸੇ, ਤੇ ਲੋੜ ਆਪਾਂ ਨੂੰ ਹੈ ਨਹੀਂ ਵਾਲਾ
ਮਾਈਕ ਨਹੀਂ ਹੈਗਾ ਨਾ, ਖੜਕਾ ਆਉਂਦਾ ਤਾਂ
ਜਿਹੜਾ ਉਹਨਾਂ ਨਵਾਂ ਬੰਨ ਬਣਾਇਆ ਨੇ, ਅੱਧੇ ਅੱਧੇ ਫੁੱਟ ਦੀਆਂ ਵਿਰਲਾਂ ਨੇ ਉਹਦੇ ਵਿੱਚ ਜਿਹੜੇ ਗੱਟੇ ਸੁੱਟੇ ਆ।
ਵਾਲਾ ਸਪੀਚਾਂ ਦੀ ਹੈ।
ਓਏ ਉਹ ਬੰਦ ਨਹੀਂ ਖੜਦਾ ਗਾ।
ਉਹ ਨਹੀਂ ਜਿੱਦੇ ਪਾਣੀ ਲਾਣ ਲੱਗ ਗਿਆ, ਉਹ ਬਹਿ ਜੂ ਨਾਲ ਦੀ ਨਾਲ।
ਜਿੱਥੇ ਆਪਾਂ ਕਹਿੰਦੇ ਬੰਨ ਨਹੀਂ ਖੜਦਾ, ਪਹਿਲਾਂ ਤਾਂ ਉਹ ਦੇਖ ਕੇ ਉੱਥੇ ਆਪਾਂ ਆਪ ਜਾ ਕੇ ਬੰਨੀਏ।
ਚਲੋ ਜੀ, ਸਤਿਕਾਰਯੋਗ ਇਲਾਕਾ ਨਿਵਾਸੀਓ ਕਹਿ ਸਕਦਾ ਮੈਂ, ਕਿਉਂਕਿ ਤਿੰਨ ਪਿੰਡਾਂ ਦੀ ਪੰਚਾਇਤ ਹੈਗੀ ਆ। ਸਭ ਤੋਂ ਪਹਿਲਾਂ ਤਾਂ ਸਾਨੂੰ ਜਿਹੜਾ ਇੱਕ ਭੁਲੇਖਾ ਕੱਢ ਦੇਣਾ ਚਾਹੀਦਾ, ਮੈਂ ਸ਼ਹਿਰ ਵਾਸੀਆਂ ਨੂੰ ਕਹਿਣਾ ਵੀ ਜਿਹੜਾ ਇਹ ਬੰਨ੍ਹ ਆ, ਇਹ ਖੇਤਾਂ ਦਾ ਬੰਨ੍ਹ ਵੱਜਦਾ, ਜਿਹੜਾ ਕਿ ਬਹੁਤ ਮਾੜੀ ਗੱਲ ਆ। ਇਸੇ ਕਰਕੇ ਸਾਡਾ ਸ਼ਹਿਰ ਵਾਲੇ ਇਸ ਬੰਨ੍ਹ ਤੇ ਚੱਕਰ ਨਹੀਂ ਮਾਰਦੇ, ਜਦੋਂ ਟੁੱਟਣ ਦੇ ਕਿਨਾਰੇ ਆਉਂਦਾ ਉਦੋਂ ਆਉਂਦੇ ਨੇ। ਤੇ ਮੈਂ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਵੀ ਇਹ ਬੰਨ੍ਹ ਤਿੰਨ ਪਿੰਡਾਂ ਦਾ ਬੰਨ੍ਹ ਆ, ਇਕੱਲਾ
ਆਉਂਦਾ ਨਹੀਂ ਵਿੱਚ।
ਆ ਜਾ ਇੱਧਰ ਆ ਜਾ।
ਸ਼ਹਿਰ ਦਾ ਨਹੀਂ ਆ, ਤਿੰਨ ਪਿੰਡਾਂ ਦਾ ਬੰਨ੍ਹ ਆ। ਤੇ ਜਿਵੇਂ ਸਾਡੇ ਭਾਈ ਸਾਹਿਬ ਨੇ ਕਿਹਾ, ਬਿੱਕਰ ਸਿੰਘ ਨੇ, ਵੀ ਪ੍ਰਸ਼ਾਸਨ ਤੇ ਦਬਾਅ ਪਾਉਣਾ, ਜਿੰਨਾ ਮਰਜ਼ੀ ਦਬਾਅ ਪਾ ਲਓ, ਪ੍ਰਸ਼ਾਸਨ ਤੁਹਾਨੂੰ ਗੱਲਾਂ ਤੋਂ ਲੋਲੀਪੋਪ ਦੇਊਗਾ ਬਸ। ਇਹ ਆਪਾਂ ਨੂੰ ਜਿਵੇਂ ਇਹਨਾਂ ਨੇ ਦੱਸਿਆ ਆਪਣੇ ਮਣੀ ਮਾਖਾ ਸਾਹਿਬ ਨੇ, ਉਹ ਉਹ ਆਪਾਂ ਨੂੰ ਹੀ ਕਰਨਾ ਪਊਗਾ। ਮੈਂ ਕਹਿੰਦਾ ਵੀ ਇਹ ਆਪਾਂ ਸਟਾਰਟ ਕਰੀਏ, ਹਜੇ ਟਾਈਮ ਹੈਗਾ।
ਸਟਾਰਟ ਕਰ ਦਈਏ, ਕਰਨਾ ਕੀ ਪਊਗਾ, ਸਟਾਰਟ ਕਰੀਏ।
ਮੈਂ ਕਹਿੰਦਾ ਸਭ ਤੋਂ ਵਧੀਆ ਜਿਹੜਾ ਫਾਰਮੂਲਾ ਇਹ ਆ ਵੀ ਮਿੱਟੀ ਅੰਦਰੋਂ ਚੱਕ ਕੇ ਲਵਾਓ, ਟਰਾਲੀਆਂ ਨਾਲ ਜਾਂ ਬਾਹਰੋਂ ਮਿੱਟੀ ਦੇ ਨਾਲ ਬੰਨ ਨਹੀਂ ਬਣਦੇ ਕਦੇ ਵੀ। ਅੰਦਰੋਂ ਚੱਕ ਕੇ ਤੁਸੀਂ ਅੱਜ ਹੀ ਆਪਾਂ ਫੈਸਲਾ ਕਰਕੇ ਇਹਨਾਂ ਨੇ ਦੋ ਸੌ ਪਾਇਆ, ਆਪਾਂ ਦੁਕਾਨਾਂ ਮਗਰ ਪਾ ਦਈਏ ਪੰਜ ਪੰਜ ਸੌ ਸੌ ਰੁਪਏ। ਕਿੱਲਿਆਂ ਮਗਰ ਤਾਂ ਆਪਣੇ ਨਹੀਂ ਪੂਰਾ ਆਉਣਾ, ਆਪਾਂ ਦੁਕਾਨਾਂ ਮਗਰ ਪਾ ਦਈਏ। ਕਿੱਲਿਆਂ ਮਗਰ ਜ਼ਿਮੀਂਦਾਰਾਂ ਨੂੰ ਬੈਠੇ ਨੇ, ਉਹਨਾਂ ਨੂੰ ਵੀ ਅਸੀਂ ਤਿਆਰ ਹਾਂ। ਕਿੱਲਿਆਂ ਮਗਰ ਪਾ ਦਿਓ ਜ਼ਿਮੀਂਦਾਰਾਂ ਨੂੰ, ਬਾਕੀ ਦੁਕਾਨਾਂ ਮਗਰ ਪੰਜ ਪੰਜ ਸੌ ਰੁਪਏ ਲਾ ਦਿਓ, ਹਜ਼ਾਰ ਲਾ ਦਿਓ। ਬੰਨ ਅੰਦਰੋਂ ਤਿਆਰ ਕਰੀਏ ਆਪਾਂ।
ਕਿੱਥੋਂ ਮਰਜ਼ੀ ਕਰ ਲੈ।
ਜੇ ਜੇ ਸਾਰੇ ਬੰਦੇ ਸ਼ਹਿਰ ਵਾਲੇ ਸਰਦੂਲ ਵਾਲੇ ਇਸ ਤੇ ਗੱਲ ਨੂੰ ਤਿਆਰ ਨੇ, ਅੱਗੇ ਅਸੀਂ ਲੱਗਦੇ ਹਾਂ ਮੰਡੀ 'ਚੋਂ ਪੈਸਾ ਇਕੱਠਾ ਮੈਂ ਕਰੂੰਗਾ, ਠੀਕ ਹੈ, ਠੀਕ ਹੈ ਜੀ, ਪਰ ਨਾਲ ਤੁਸੀਂ ਚੱਲਣਾ ਹੋਊਗਾ। ਆਪਾਂ ਨੂੰ ਹਜ਼ਾਰ ਹਜ਼ਾਰ ਰੁਪਇਆ ਦੇਣ ਨੂੰ ਵੀ ਤਿਆਰ ਨੇ, ਲੇਕਿਨ ਜੇ ਤੁਸੀਂ ਕਹੋ ਵੀ ਆਪਾਂ ਪ੍ਰਸ਼ਾਸਨ ਤੋਂ ਇਹ ਕਰਾ ਲਈਏ, ਨਹੀਂ ਹੋਣਾ। ਉਹ ਬੰਨ ਜਦੋਂ ਟੁੱਟ ਗਿਆ ਫਿਰ ਤੁਹਾਡੇ ਕੋਲੇ ਆਉਣਗੇ ਤੁਹਾਨੂੰ, ਫਿਰ ਉਹ ਹਿੰਮਤ ਕਰਨਗੇ।
ਪਤਾ ਪਤਾ ਕੀ ਕਰੀਏ ਜੀ, ਗੱਲ ਸੁਣੋ, ਅਸੀਂ ਪੂਸ ਮੰਡੀ ਵਾਲਿਆਂ ਨੇ ਇਕੱਠੇ ਕਰ ਲਏ, ਸਾਧੂ ਵਾਲਿਆਂ ਨੇ ਸਾਧੂ ਵਾਲੇ ਇਕੱਠੇ ਕਰ, ਸਰੂਗੜ ਵਾਲੇ ਸਰੂਗੜ ਵਾਲੇ ਕਰੋ, ਤੇ ਇਕੱਠੇ ਐਂ ਬਹਿ ਕੇ ਕਮੇਟੀ ਬਣਾ ਲਈਏ ਇੱਕੀ ਜਾਂ ਬਾਈ ਬੰਦਿਆਂ ਦੀ,
ਸਹੀ ਹੈ
ਕੋਈ
ਜਾਂ ਇਕੱਤੀ ਬੰਦਿਆਂ ਦੀ ਬਣਾ ਲਓ। ਉਸ ਹਿਸਾਬ ਨਾਲ ਆਪਾਂ ਸ਼ੁਰੂ ਕਰ ਦਈਏ ਕੰਮ, ਇੱਥੋਂ ਲੈ ਕੇ ਭੱਲਣਵੱਟ ਤੇ ਜਿੱਥੋਂ ਤੱਕ ਆਪਣੇ ਸ਼ਮਸ਼ਾਨ ਘਾਟ ਜਿਹੜਾ ਆਲੂਪੁਰ ਦਾ, ਉੱਥੋਂ ਤੱਕ ਰੱਖੋ, ਜਾਂ ਆਪਦੇ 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 ਪਿੰਡ ਤੇ ਹੀ ਕਰੀਏ ਆਪਾਂ।
ਕਮੇਟੀ, ਮੈਂ ਕਹਿੰਦਾ ਕਮੇਟੀ ਬਣਾਓ, ਹਰ ਪਿੰਡ ਵਾਈਜ਼ ਕਮੇਟੀ ਲਾ ਲਓ, ਹਰ ਪਿੰਡ ਵਾਈਜ਼ ਕਮੇਟੀ ਬਣਾਓ, ਬਣਾ ਕੇ ਆਪਦੇ ਆਪਦੇ ਪਿੰਡ ਕਮੇਟੀ ਬਣਾਓ, ਪਿੰਡ ਪਿੰਡ ਦੀ ਕਮੇਟੀ ਬਣਾ ਕੇ ਉਹਦੇ ਵਿੱਚੋਂ ਦੋ ਦੋ ਚਾਰ ਚਾਰ ਬੰਦੇ ਆਪਾਂ ਜਿਹੜਾ ਕਿ ਫੈਸਲਾ ਲੈਂਦਾ ਆਪਦਾ ਬੰਦੇ ਨਾਲ
ਪਿੰਡ ਪਿੰਡ ਦੀ।
ਤੇ ਹੈ ਆਪਣੇ ਕੋਲੇ ਦੋ ਚਾਰ ਦਿਨ ਹੀ, ਜੇ ਆਖੋ ਪ੍ਰਸ਼ਾਸਨ ਵੱਲ
ਪਊਗਾ।
ਨਹੀਂ ਬਾਹਲਾ ਲੰਮਾ, ਸਹੀ ਗੱਲ ਹੈ,
ਚੱਲੀਏ, ਕੋਈ ਫਾਇਦਾ ਨਹੀਂ, ਕੋ ਅੰਦਰ ਅੰਦਰ ਲੱਗ ਜਾਣਾ ਪਾਣੀ, ਮਿੱਟੀ ਆਪਾਂ ਨੂੰ ਮਿਲਣੀ ਨਹੀਂ, ਮਿੱਟੀ
ਪਰਸੋਂ ਤੱਕ ਪਰਸੋਂ ਜਾਂ ਚੌਥੇ ਤੱਕ।
ਸਹੀ ਹੈ ਜੀ।
ਮਿਲਣੀ ਨਹੀਂ।
ਲਾ ਦਿਓ
ਆਪਾਂ ਹੁਣ ਜਿੱਥੇ ਵੀ ਜੇਸੀਬੀ ਅੰਦਰ ਲੱਗਦੀ ਅੰਦਰ ਲਾਈਏ, ਮਿੱਟੀ ਉੱਥੋਂ ਚੱਕਣੀ, ਉੱਥੋਂ ਜਾ ਕੇ ਬੰਨਾਂ ਤੇ ਪਾਈਏ,
ਇਹ ਤੁਹਾਡਾ ਸੁਝਾਅ ਬਹੁਤ ਨਿੱਗਰ ਹੈ ਜੀ, ਇਹ
ਬਿਲਕੁਲ।
ਠੀਕ ਆ ਨਾ? ਆਪਾਂ ਸ਼ੁਰੂ ਇਹਨੂੰ ਜਿੰਨਾ
ਪ੍ਰੈਕਟੀਕਲ ਕੰਮ ਤਾਂ ਇਹੀ ਹੈ।
ਹਾਂ, ਪ੍ਰੈਕਟੀਕਲ ਗੱਲ ਇਹੀ ਆ ਵੀ ਆਪਾਂ ਜੇ ਵੀ
ਅੱਜ ਅੱਜ ਆ ਸ਼ੁੱਕਰਵਾਰ, ਸ਼ਨੀਵਾਰ ਤੁਸੀਂ ਕੱਲ ਨੂੰ ਰੱਖੋ ਆਪਦੀ ਗਰਾਈ, ਤੇ ਐਤਵਾਰ ਹੋਈਏ ਇਕੱਠੇ ਆਪਾਂ, ਤੇ ਸੋਮਵਾਰ ਤੋਂ ਸ਼ੁਰੂ ਕਰੀਏ ਕੰਮ।
ਚਲੋ ਧੰਨਵਾਦ ਜੀ ਸਾਰਿਆਂ ਦਾ।
ਸੋਮਵਾਰ ਤੋਂ ਸ਼ੁਰੂ ਕਰੀਏ ਕੰਮ, ਲੋੜ ਹੀ ਨਹੀਂ ਆਪਾਂ ਬਾਹਲੇ ਲੰਮਾ ਲੈ ਕੇ ਨਾ ਜਾਓ ਗੱਲ ਨੂੰ।
ਬਸ ਕੋਈ ਗੱਲ ਨਹੀਂ, ਮਾਈਕ ਦਾ ਬਸ
ਬਾਲੇ ਬਾਲੇ ਆਪਣੇ ਪ੍ਰੋਫੈਸਰ ਸਾਹਿਬ, ਕਿਉਂ ਬਾਈ ਰਾਜੂ, ਬਾਲੇ ਲੰਮੇ ਲਿਜਾਣ ਦੀ
ਆ ਇਹਦੇ ਲੋੜ ਹੀ ਨਹੀਂ।
ਉਹ ਖੜਕਾ ਹੁੰਦਾ ਨਾ ਜੀ, ਕੂਲਰਾਂ ਦਾ ਖੜਕਾ ਹੁੰਦਾ, ਤਾਂ
ਲੋੜ ਨਹੀਂ ਗੱਲਾਂ। ਤੁਸੀਂ ਕੱਲ ਨੂੰ ਕਰੋ
ਭੱਲਣ
ਕਰਕੇ ਲਾਉਣਾ।
ਗਰਾਈ ਆਪਦੀ ਤੇ ਪਰਸੋਂ ਹੋਈਏ ਇਕੱਠੇ ਵੀ ਇੰਨੇ ਪੈਸੇ ਇਕੱਠੇ ਹੋ ਗਏ, ਕਮੇਟੀ ਬਣਾ ਕੇ ਵੀ ਆਪਦਾ ਤੋਰੋ ਕੰਮ।
ਵਾਲੇ ਜਿਹੜਾ ਫੂਸ ਮੰਡੀ ਦੇ ਭੱਲਣ ਵਾਲੇ ਦੇ ਵਿਚਾਲੇ ਢਿੱਗਾਂ ਡਿੱਗੀਆਂ ਹੋਈਆਂ, ਕਿਹਦਾ ਕਿਹਦੇ ਖੇਤ ਕੋਲੇ ਉਹ ਉਹ ਵੀ ਵਿੱਚ ਉਹ ਕਵਰ ਕਰਾਂਗੇ ਨਾ ਵਿੱਚ।
ਚਲੋ ਬਈ
ਕਮੇਟੀ ਕਮੇਟੀ ਬਣਾ ਕੇ ਤੋਰ ਤੋਰੀਏ ਕੰਮ।
ਉਹ ਤੇ ਜੇ ਵਾੜਿਓ ਟੁੱਟ ਗਿਆ ਜਾਂ ਇੱਥੋਂ ਟੁੱਟ ਗਿਆ, ਇੱਕੋ ਗੱਲ ਹੈ।
ਇਹ ਠੀਕ ਨਹੀਂ ਗੱਲ ਜੇ ਐ ਤਾਂ ਕੋਈ ਫਾਇਦਾ ਨਹੀਂ ਇੱਥੇ ਆਪਾਂ ਕਹੀਏ
ਬਿਲਕੁਲ। ਚਲੋ ਬਾਈ, ਸਾਰੇ ਆਪਾਂ ਸਾਰੇ ਹੀ ਬੈਠੇ ਆ, ਸਾਰੇ ਬੰਦੇ ਹੀ ਇਹਦੀ ਮਾਰ ਹੇਠ ਆਉਂਦੇ ਆ। ਬੱਬਰ ਹੋਰੀ ਵੀ ਸਾਰੇ ਜਣੇ ਆ ਗਏ ਜਿਨ੍ਹਾਂ ਨੇ ਪਿਛਲੇ ਵਾਰ ਵੀ ਬੰਨ ਤੇ ਪੂਰਾ ਕੰਮ ਕਰਿਆ। ਫੂਸ ਮੰਡੀ ਪਿੰਡ ਤੋਂ ਬਾਈ ਹੋਰਾਂ ਨੇ ਦੱਸ ਹੀ ਦਿੱਤਾ ਵੀ ਅਸੀਂ ਪੈਸੇ ਇਕੱਠੇ ਕਰ ਲਏ ਤੇ ਆ।
ਅਸੀਂ ਖਜ਼ਾਨਚੀ ਵੀ ਬਣਾ ਲਿਆ, ਸਾਡਾ ਖਜ਼ਾਨਚੀ ਬੈਠਾ।
ਚਲੋ ਹਾਂਜੀ, ਆਪਾਂ ਅੰਕਲ ਕੱਲ ਨੂੰ ਮੰਡੀ ਚੋਂ ਤੇ ਆਪਣੇ ਜੋ ਵੀ ਦੁਕਾਨਦਾਰ ਮਦਦ ਕਰਨੀ ਚਾਹੁੰਦੇ ਆ, ਦੋ ਸੌ ਰੁਪਇਆ ਰੱਖਣਾ।
ਕਰਨੀ ਚਾਹੁੰਦੇ ਨਹੀਂ, ਕਰਾਵਾਂਗੇ।
ਹਾਂ, ਨਹੀਂ ਨਹੀਂ,
ਕਰਨੀ ਚਾਹੁੰਦੇ ਨਹੀਂ, ਕਰਾਵਾਂਗੇ। ਜਦੋਂ ਟੁੱਟ ਜਾਂਦਾ, ਇੱਕ ਮਿੰਟ 'ਚ ਟੁੱਟ ਜਾਂਦਾ ਬੰਨ, ਉਦੋਂ ਵੀ ਹਰੇਕ ਪੰਜਾਹ ਹਜ਼ਾਰ ਦਾ ਤੇਲ ਪਵਾਉਂਦਾ ਹੀ ਆ ਕੇ, ਉਦੋਂ ਹੀ ਪਵਾਉਂਦਾ ਹੀ ਆ।
ਇੱਕ ਟਰਾਲੀ
ਆਪਾਂ ਆਪ ਜਾਵਾਂਗੇ, ਸਾਰੇ ਮੂੰਹ ਮੱਥੇ ਲੱਗਦੇ ਆਪਣੇ,
ਕਰਨ, ਇੱਕ ਟਰਾਲੀ ਦੁਕਾਨ ਅੱਗੇ ਸਟਾਉਂਦਾ ਤਾਂ ਹਜ਼ਾਰ ਦੋ ਹਜ਼ਾਰ ਰੁਪਇਆ
ਤਾਂ ਹੀ ਕਹਿੰਦੇ ਆ ਆਪਣੇ ਮੂੰਹ ਮੱਥੇ ਲੱਗਦੇ ਨੇ। ਆਪਾਂ ਜਿੰਨੇ ਦਾ ਅਸਰ ਪੈਂਦਾ, ਆਪਾਂ ਮੰਡੀ 'ਚ ਗੇੜਾ ਦੇ ਕੇ ਉਹਨਾਂ ਨੂੰ ਆਖਾਂਗੇ ਭਾਈ ਆ ਕਰੋ ਗਰਾਈ, ਕੱਲ ਦਾ ਦਿਨ ਕਰੋ ਗਰਾਈ, ਪਰਸੋਂ ਆਪਾਂ ਹੋਈਏ ਇਕੱਠੇ, ਚਾਹੇ ਮੰਡੀ 'ਚ ਹੀ ਹੋ ਜਾਈਏ, ਸ਼ੈੱਡ ਥੱਲੇ ਵਧੀਆ ਖੁੱਲੀ ਥਾਂ 'ਚ ਮੰਡੀ 'ਚ ਹੋ ਜਾਈਏ ਇਕੱਠੇ, ਉੱਥੇ ਉੱਥੇ ਸੇਠਾਂ ਨੂੰ ਵੀ ਸੱਦੀਏ ਸਾਰਿਆਂ ਨੂੰ।
ਚਲੋ ਜੋ ਵੀ ਆਪਾਂ ਮੇਰੇ
ਦੇਖੋ ਆਪਾਂ ਨੂੰ ਮਦਦ ਤਾਂ ਕਰਨਗੇ, ਇਹੋ ਜਿਹੀ ਗੱਲ ਨਹੀਂ ਵੀ ਆਪਣੇ ਆਪ ਦੇ ਭਰਾ ਹੀ ਨੇ ਸਾਰੇ।
ਨਹੀਂ, ਉਹ ਵਪਾਰ ਮੰਡਲ ਦੇ ਸਰਪ੍ਰਸਤ ਨੇ ਨਾ।
ਫਸਲਾਂ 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 ਤਾਂ ਅਕਸਰ ਜੇ ਮੰਡੀ 'ਚ ਹੀ ਆਉਣੀਆਂ ਨੇ, ਜੇ ਨੁਕਸਾਨ ਹੁੰਦਾ ਸਾਰਿਆਂ ਦਾ ਹੀ ਹੁੰਦਾ। ਤੇ ਸਰਕਾਰੀ ਮੁਲਾਜ਼ਮ ਜਿਨ੍ਹਾਂ ਦੀ ਡਿਊਟੀਆਂ ਲੱਗੀਆਂ ਨੇ ਤੇ ਉਹਨਾਂ ਦਾ ਤਾਂ ਕਿਸੇ ਦਾ ਨੁਕਸਾਨ ਨਹੀਂ। ਤਾਂ ਕਰਕੇ ਆਪਾਂ ਨੂੰ ਛੱਡੋ, ਤੁਸੀਂ ਕੱਲ ਨੂੰ ਆਪਦੀ ਗਰਾਈ ਕਰੋ ਸਰੂਵੜ ਸਾਧੂ ਵਾਲੇ ਵਾਲੇ, ਅਸੀਂ ਫੂਸ ਮੰਡੀ ਵਾਲੇ ਕਰ ਲੈਂਦੇ ਆ, ਤੇ ਐਤਵਾਰ ਆਪਾਂ ਇਕੱਠੇ ਹੋ ਕੇ ਤੇ ਸੋਮਵਾਰ ਤੋਂ ਕੰਮ ਤੋਰੀਏ, ਕਿਉਂ ਆਪਣੇ ਕੋਲ ਤਿੰਨ ਚਾਰ ਦਿਨ ਨੇ, ਬਾਹਲੇ ਲੰਮਾ ਆਪਣ ਜਾਣ ਦੀ ਲੋੜ ਨਹੀਂ।
ਪਹਿਲਾਂ ਬਈ ਥੋੜੀ ਜੀ ਚਲੋ ਆਪਾਂ ਸਾਰੇ ਬੰਦਿਆਂ ਦੀ ਸਹਿਮਤੀ ਲੈ ਲਈਏ, ਕਿਸਾਨ ਨਾਲ ਸਾਰੇ ਇੱਥੇ ਬੈਠੇ ਆ ਮੁੰਡੇ, ਸਹਿਮਤ ਆਪਾਂ ਸਾਰੇ ਇਸ ਗੱਲ ਨਾਲ ਵੀ ਨਹੀਂ
ਹੱਥ ਖੜੇ ਕਰਕੇ
ਸਹਿਮਤ ਤਾਂ ਬਈ ਹੋਣਾ ਹੀ ਪਊ, ਤਾਂ ਹੀ ਇਕੱਠੇ ਹੋਏ ਆ।
ਹੈਗੀ ਜ਼ਰੂਰੀ ਆ। ਉਹ ਨਹੀਂ ਬਈ, ਚਲੋ ਗੱਲ ਤਾਂ ਦੱਸਣੀ ਜ਼ਰੂਰੀ ਹੈ ਨਾ, ਹਰ ਬੰਦੇ ਦਾ ਹੱਕ ਬਣਦਾ ਆਪਦੀ ਗੱਲ ਰੱਖਣ ਦਾ।
ਨਹੀਂ ਨਹੀਂ, ਜੇ ਕਿਸੇ ਨੂੰ ਆਬਜੈਕਸ਼ਨ ਆ, ਦੇਖੋ ਉਹ ਤੁਸੀਂ ਆਪ ਤੈਅ ਕਰ ਲਓ ਵੀ ਕਿੰਨਾ ਅਸੀਂ ਦੋ ਸੌ ਲਾਇਆ ਕਿੱਲੇ ਦਾ, ਸਾਡੇ ਅੱਠ ਸੌ ਅੱਠ ਸੌ ਅੱਠ ਸੌ ਕਿੱਲਾ ਹੈ।
ਹਾਂ
ਉਹ ਵੀ ਲੈ ਜਾਊ, ਜਿਵੇਂ ਆਲੇ ਅੰਨਾ ਕੀ ਭਾਏ
ਹੈ ਜੀ।
ਜਿਹੜੇ ਆਉਂਦੇ ਆ ਉਹੀ ਆਉਂਦੇ ਆ, ਇੱਕ ਤਾਂ ਸਾਰ ਨਹੀਂ ਲੈਂਦਾ ਕੋਈ।
ਉਹ ਗੱਲ ਆ ਬਈ ਆਡਾ ਨਾ ਮੰਨ ਲਓ। ਹਾਂ
ਗੱਲ ਸੁਣ, ਜਿਹੜੇ ਕਿਸਾਨ ਆ ਇਹ ਤਾਂ ਪਿਛਲੇ ਸਾਲ ਵੀ ਆਪਦੀ ਜੇਬ 'ਚ ਤੇਲ ਮਚਾ ਕੇ, ਉਹ ਤਾਂ ਐਤਕੀ ਵੀ ਤੁਰ ਪਾਂਗੇ।
ਆਪਦੇ ਸੀ। ਹਾਂ ਹਾਂ ਇਹ ਗੱਲ ਐ ਬਈ ਆਪਾਂ ਇੱਥੇ ਕਹਿ ਦਈਏ ਗੱਲ ਤਾਂ ਐ, ਜਦੋਂ ਗਾਂਹ ਆਪਾਂ ਗੱਲ
ਜਦੋਂ ਦੂਜੇ ਪਿੰਡ ਵੀ ਆਵਾਂਗੇ ਅਗਲਾ
ਉਹ ਨਹੀਂ ਬੱਬੇ, ਉਹ ਪਤਾ ਕੀ ਗੱਲ ਆ, ਨਹੀਂ ਬਈ ਉਹ ਮਾਈਕ ਹੀ ਆ ਬਈ ਯਾਰ, ਆਪਾਂ ਤਾਂ ਮਾਈਕ ਵਾਲੇ ਹੈ ਨਹੀਂ ਗੇ ਵੀ ਜਿਹੜੀ ਗੱਲ ਕਰਕੇ ਬੈਠੇ ਆਪਾਂ ਇੱਥੇ ਹਨਾ।
ਕਰਾਂਗੇ। ਉਹ ਮਾਈਕ ਦੀ ਬਈ ਗੱਲ ਕੀ ਆਈ ਹੈ,
ਦੇਖੋ ਗੱਲ ਆਏ ਆ ਬਈ ਜੇ ਸਹਿਮਤੀ ਨਾਲ ਚੱਲੋਗੇ ਫੇਰ ਤਾਂ ਦੇਖੋ ਆਪਾਂ ਟਪਾ ਲਈਏ ਟਾਈਮ ਆ, ਤਾਂ ਤੁਹਾਨੂੰ ਆਪਾਂ ਨੂੰ ਜਾਣਾ ਪਊਗਾ ਘਰੋਂ ਘਰੀ, ਜਿਹੜਾ ਦੰਦਾ ਖੁਸ਼ ਹੋ ਗਏ ਤਾਂ ਠੀਕ ਆ, ਨਹੀਂ ਤਾਂ ਬਜਬੀ ਕਰੋ, ਜਿਹੜਾ ਖੁਸ਼ ਹੋ ਕੇ ਦਿੰਦਾ ਤਾਂ ਠੀਕ ਆ।
ਬਿਲਕੁਲ ਬਿਲਕੁਲ।
ਸਮਝੇ? ਆਪ ਸੇਠਾਂ ਕੋਲੇ ਆਪ ਕਿਹੜਾ ਜਿੰਨਾ ਦਾ ਆਪਣਾ ਅਸਰ ਹੈਗਾ, ਆਪਾਂ ਸੇਠਾਂ ਕੋਲੇ ਵੀ ਜਾਵਾਂਗੇ, ਬਿਲਕੁਲ ਦੇਣਗੇ, ਬਿਲਕੁਲ ਬਿਲਕੁਲ, ਕੋਈ ਨਹੀਂ ਪਾਸੇ ਹੁੰਦਾ ਇਸ ਗੱਲ ਤੋਂ। ਤੇ ਜੇ ਆਪਾਂ ਇਸ ਗੱਲ ਤੇ ਰਹਿ ਜਾਈਏ ਹੁਣ ਇੱਥੇ ਜੇ ਕੁਦਰਤੀ ਦੋ ਕਹਿੰਦੇ ਨੇ ਜੀ ਸਹਿਮਤ ਨਹੀਂ, ਚਲੋ ਮੈਂ ਹੀ ਕਹਿੰਦਾ ਸਹਿਮਤ ਨਹੀਂ, ਸਾਡੇ ਪਿੰਡ ਚੋਂ ਗਰਾਈ ਥੋੜ੍ਹਾ ਰੁਕ ਜਾਣੀ ਸੀ।
ਹਾਂਜੀ,
ਆਏ ਤਾਂ ਕੋਈ ਨਾ ਕੋਈ ਤਾਂ ਕਹੂਗਾ ਮੈਂ ਸਹਿਮਤ ਨਹੀਂ ਹੈ ਜੀ।
ਬਾਕੀ ਮੇਨ ਸਮੱਸਿਆ ਮਿੱਟੀ ਦੀ ਯਾਰ, ਮਿੱਟੀ ਕਿਤੇ ਨਹੀਂ ਗਈ, ਆਪਾਂ ਨੂੰ ਅੰਦਰ ਵਾਲੀ ਚਾਹੀਦੀ ਆਪਣੇ।
ਨਹੀਂ ਕੋਈ ਨਹੀਂ ਜਵਾਬ ਦਿੰਦਾ ਬਾਈ, ਉਹ ਸਾਰਿਆਂ ਨੇ ਹੱਥ ਸਾਰਿਆਂ ਦੇ ਹੱਥ ਲੱਗੇ ਪਿਛਲੀ ਵਾਰੀ।
ਅੰਦਰ ਵਾਲੀ ਚੱਕ ਕੇ ਲਾਓ ਨਾ।
ਹਾਂ, ਜੇ ਆਪਾਂ ਕਹਿੰਦੇ ਸਾਧੂ ਵਾਲਾ, ਫੂਸ ਮੰਡੀ, Sardulgarh, ਮਿੱਟੀ ਬਾਹਰ ਕਿਤੇ ਨਹੀਂ ਗਈ, ਆਪਾਂ ਨੂੰ ਅੰਦਰ ਵਾਲੀ ਲਾਉਣੀ ਪਊ ਚੱਕ ਕੇ।
ਦੇਖੋ ਸਾਰੇ ਆਪਦੇ ਆਪਦੇ ਪਿੰਡਾਂ 'ਚ ਕਰੋ ਬਈ, ਤਿੰਨੇ ਪਿੰਡ ਭੱਲਣ ਸੱਚ ਭੱਲਣ ਵਾਲਾ ਵੀ ਆਪਣੇ 'ਚ ਆਊਗਾ, ਭੱਲਣ ਵਾਲੇ ਨੂੰ ਕਹਿ ਦਿੰਨੇ ਆ,
ਜੇ ਕਿਸੇ ਬੰਦੇ ਨੇ ਸੇਵਾ ਭੇਜਣੀ ਹੈ, ਸੇਵਾ ਬੰਦਿਆਂ ਦੀ ਦਿਓ, ਡੀਜ਼ਲ ਦੀ ਦਿਓ, ਸਾਨੂੰ ਕੋਈ ਰੱਥਾਂ ਦੀ ਕੋਈ ਸੇਵਾ ਨਹੀਂ ਚਾਹੀਦੀ।
ਅੰਦਰ ਵਾਲੀ
ਕੌੜੀ ਕੌੜੀ ਵੀ ਆਉਂਦਾ, ਸਾਰਿਆਂ ਨੂੰ
ਨੇਮੀ ਕਿੱਥੇ ਆ?
ਤੇ ਪਾਣੀ ਆਉਣ ਤੋਂ ਬਾਅਦ ਸੇਵਾ ਦੇ ਨਾਂ ਤੇ ਕਿਤੇ ਬਲੌਗਰ ਜਾਂ ਹੋਰ ਜਿਹੜੇ ਕਿਸ਼ਤੀਆਂ 'ਚ ਆਉਂਦੇ ਆ, ਉਹ
ਸਾਰਿਆਂ ਨੂੰ ਕਹਿਣੇ ਵੀ ਆਪਦੇ ਪਿੰਡਾਂ ਦਾ ਕਰੋ।
ਅੰਦਰ ਵਾਲੀ ਮਿੱਟੀ ਚੱਕ ਕੇ ਸਹੀ ਹੋ ਜਾਊਗਾ
ਸੇਵਾ ਦੀ ਲੋੜ ਨਹੀਂ ਸਾਨੂੰ। ਸੇਵਾ ਕੀ ਇੱਥੇ ਸੰਦਾਂ ਦੀ ਸੇਵਾ ਦੀ ਲੋੜ ਆ ਸਾਨੂੰ, ਡੀਜ਼ਲ ਦੀ।
ਹੈ।
ਸਾਰਿਆਂ ਤੋਂ ਵੱਡੀ ਸੇਵਾ ਬੰਦਿਆਂ ਦੀ, ਜਿਹੜੇ ਬੰਨੇ ਤੇ ਕੰਮ ਕਰਨ ਜੀ।
ਥੱਲੇ ਦਾ ਪਤਾ ਕੀ ਗੱਲ ਹੈ ਬਾਈ, ਥੱਲੜਲੀ ਮਿੱਟੀ ਮੁੱਟੀ ਨਾਲ ਨਹੀਂ ਲੋਟ ਆਉਂਦਾ, ਉਹਦਾ ਬਰੇਤੀ ਆਈ ਸਾਰੀ। ਪਿਛਲੇ ਵਾਰੀ ਇਹਨਾਂ ਨੇ ਕੋਲੇ ਖੜ ਖੜ ਕੇ ਦੇਖਿਆ ਉਹਦਾ। ਜੇ ਅੰਕਲ ਆਪਾਂ ਥੱਲੋਂ ਵਿੱਚੋਂ ਮਿੱਟੀ ਕੱਢਾਂਗੇ ਤਾਂ ਹੋਰ ਵੀ ਸੋਥਲਾ। ਬੱਬਰ ਦੱਸੋ ਯਾਰ ਉਰੇ ਆ। ਓਏ ਨਹੀਂ ਨਹੀਂ ਐ ਨਹੀਂ ਗੱਲ ਨਹੀਂ ਸਮਝਦਾ, ਜਦੋਂ ਅਸੀਂ ਉੱਥੇ ਹੈ ਹੀ ਨਹੀਂ ਸੀ, ਸਾਨੂੰ ਪਤਾ ਹੀ ਨਹੀਂ।
ਬਾਕੀ ਮੌਕੇ ਤੇ ਫਿਰ ਐਡੀ ਦੂਰੋਂ ਮਿੱਟੀ ਨਹੀਂ ਆਉਂਦੀ ਨਾ। ਆ ਹਰੀ ਵਰਗੇ ਬਈ ਸਾਰੇ ਇਕੱਠੇ ਹੁੰਦੇ ਫਿਰ।
ਚੱਲ ਤੂੰ ਵੀ ਆ ਜਾ, ਆਪਾਂ ਵਿੱਚੋਂ ਮਿੱਟੀ ਨਹੀਂ ਕੱਢ ਸਕਦੇ।
ਆ ਜਾਣਾ ਕੋਈ ਨਾ, ਕੋਈ ਨਾ।
ਉਹ ਬਈ ਨਹੀਂ ਹੈਗੀ, ਨਹੀਂ ਹੈਗੀ, ਪੱਕੀ ਗੱਲ ਨਾ ਕਰੋ।
ਹੂੰ ਹੂੰ ਨਹੀਂ ਹੈਗੀ, ਉਹਨੂੰ ਹਿਲਾ ਨਹੀਂ ਸਕਦੇ। ਜਿਵੇਂ ਹੁਣ ਹਰੀ ਕੇ ਮੱਥੇ ਆ, ਬਾਈ ਜੀ ਆਏ ਆ, ਜੇ ਨਾ ਆਪਾਂ
ਉਹ ਰੇਤਾ
ਨਾ, ਉਹ ਉਹਦੇ ਨਾਲ ਕਮਜ਼ੋਰ ਹੋਊਗਾ ਬੰਨ ਅੰਦਰੋਂ, ਨਾਲੇ ਉਹਦੀ ਜੜ ਹਿੱਲੂਗੀ ਬੰਨ ਦੀ।
ਉਹਦੇ ਵਿੱਚੋਂ ਮਿੱਟੀ ਪੱਟਾਂਗੇ, ਜਿਵੇਂ ਹੁਣ ਹਰੀ ਆਪਾਂ ਹੀ ਸੀਗੇ ਉਦੋਂ, ਹੁਣ ਐਕਸ਼ਨ ਵੀ ਆਇਆ ਸੀ ਜੀ, ਉੱਥੇ ਉਹ ਕਹਿੰਦੇ ਸੀ ਵੀ ਨਾਲੀ ਪੰਜ ਪੰਜ ਫੁੱਟ ਜਿਹੜੀ ਮਿੱਟੀ ਖਿੱਚ ਕੇ ਇਹਦੇ ਵਿੱਚ ਕਰ ਦਿੰਨੇ ਆ।
ਨਹੀਂ, ਅੰਦਰੋਂ ਨਹੀਂ ਚਾਹੀਦਾ ਕੰਮ ਕਰਨਾ।
ਵੀ ਆਪਾਂ ਨੂੰ ਵੀ ਪਤਾ ਹੈ, ਚਲੋ ਬਜ਼ੁਰਗ ਬੈਠੇ ਨੇ, ਉਹਨੂੰ ਸਾਡੇ ਨਾਲੋਂ ਜ਼ਿਆਦਾ ਪਤਾ ਹੈ ਵੀ ਜਿਹੜੀ ਆਪਾਂ ਨਾਲੀ ਦੇ ਵਿੱਚੋਂ ਕਿਤੋਂ ਮਿੱਟੀ ਛੇੜਦੇ ਆ ਨਾ ਬਈ, ਜੇ ਉਹ ਉੱਥੋਂ ਨਾਲੀ ਆਪਦੀ ਦਾ ਪਾਉਣ ਲੱਗ ਗਈ, ਫਿਰ ਬੰਨ ਵੀ ਨਹੀਂ ਖੜਨਾ ਹੈਗਾ। ਵੀ ਇਹ ਮਿੱਟੀ ਹਾਂ ਇੱਧਰ ਆ।
ਮਿੱਟੀ ਜਿਹੜੀ
ਸਾਰਾ ਘੁਮਾ ਇੱਧਰ ਨੂੰ ਇਹਦਾ, ਜ਼ਿੰਮੇਵਾਰੀ ਘੁੰਮਦੀ ਇੱਧਰ ਨੂੰ ਘੁੰਮਦੀ ਆ।
ਆਪਾਂ ਕੀ ਕਿਹਾ ਕੀ ਉਹਨੂੰ ਵੈਸੇ ਬੱਬਰ?
ਤੇਈ ਚ ਬਾਹਠ ਵਾਰੀ ਨਾਲੀ ਟੁੱਟੀ ਆ, ਸਾਰੀ ਇੱਧਰਲੇ ਪਾਸੇ ਟੁੱਟੀ ਆ।
ਹਾਂ।
ਚਲੋ ਉਹਦਾ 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 ਐਕਸ਼ਨ ਹੈ ਯਾਰ, ਤੁਸੀਂ ਇੱਕ ਵਾਰੀ ਕਮੇਟੀ ਦੀ ਚੋਣ ਕਰੋ।
ਆਪਾਂ ਗੱਲ ਪਤਾ ਕੀ ਹੈ ਜੀ, ਮੰਡੀ ਤੋਂ ਤਾਂ ਆਪਾਂ ਅੰਕਲ ਕੱਲ ਨੂੰ ਪੈਸੇ ਇਕੱਠੇ ਕਰ ਲਓ ਤੇ ਵਪਾਰ ਮੰਡਲ ਤੋਂ ਪੈਸੇ ਇਕੱਠੇ ਕਰ ਲਓ,
ਤੇ ਬੁੱਢੇ ਜਿਹੜੇ ਪਤਲੇ ਹੋ ਜਾਂਦੇ
ਠੀਕ ਹੈ ਜੀ। ਜਿਹੜਾ ਕਿਸਾਨ ਕੋਈ ਖੁਸ਼ੀ ਨਾਲ ਕਿਹੜਾ ਦੇਣਾ ਚਾਹੁੰਦਾ ਹੈ ਠੀਕ ਹੈ, ਜੇ ਨਹੀਂ ਦੇਣਾ ਚਾਹੁੰਦਾ ਆਪਾਂ ਮੰਡੀ ਚੋਂ ਵੱਧ ਤੋਂ ਵੱਧ ਪੈਸੇ ਇਕੱਠੇ ਕਰੀਏ, ਮੰਡੀ ਚੋਂ ਪੈਸੇ ਬਹੁਤ ਇਕੱਠੇ ਹੋ ਜਾਣਗੇ। ਪਿਛਲੇ ਵਾਰੀ ਨਹੀਂ, ਚਲੋ ਆਪਾਂ ਗੱਲ ਕਰਦੇ ਹਾਂ ਕਰਾਂ ਮੰਡੀ ਚੋਂ ਇਕੱਠੇ ਕਰ ਲਈਏ ਜੀ। ਹੋਰ ਸੰਸਥਾਵਾਂ ਬਹੁਤ ਨੇ, ਖਾਲਸਾ ਏਡ, ਆਪਾਂ ਉਹਨਾਂ ਨਾਲ ਵੀ ਸੰਪਰਕ ਕਰ ਲੈਂਦੇ ਹਾਂ, ਜਿੰਨੀ ਮਦਦ ਉਹ ਕਰ ਸਕਦੇ ਆ। ਕੇਰਾ ਮੰਡੀ ਚੋਂ ਤੇ ਵਪਾਰ ਮੰਡਲ ਚੋਂ ਆਪਾਂ ਜਿੰਨੇ ਪੈਸੇ ਇਕੱਠੇ ਕਰ ਸਕਦੇ ਹਾਂ ਅੰਕਲ ਉਹ ਕਰੀਏ। ਕਿ ਆਪਾਂ ਸਾਰੇ ਬੰਦੇ ਉੱਥੇ ਯਾਰ ਕੰਮ ਤਾਂ ਕਰ ਹੀ ਸਕਦੇ ਆ, ਮੇਨ ਤਾਂ ਤੇਲ ਦੀ ਗੱਲ ਹੀ ਆ।
ਜਿਹੜੀ ਮੇਨ ਆ, ਇੱਥੇ ਕੋਈ ਨਹੀਂ ਬੋਲ ਰਿਹਾ। ਮੇਨ ਕੀ ਦੋ ਫਾਟਕਾਂ ਦੇ ਵਾਸਤੇ ਚੱਲ ਰਹੇ ਜੀ, ਜਿਹੜੇ ਬੰਦੇ ਲਗਾਤਾਰ ਆਏ ਪਲਾਂਟ 'ਚ ਆਏ ਹਰ ਵਾਰੀ, ਜੋ ਆਪਣੇ ਮੁੰਡੇ ਟਰੈਕਟਰ ਚਲਾਉਂਦੇ ਆ, ਉਹਨਾਂ ਦੇ ਵਿੱਚ ਵੀ ਰੋਸ ਆ।
ਇੱਕ ਮਿੰਟ, ਕਿਵੇਂ? ਹੂੰ
ਜੋ ਇੱਥੇ ਟਰੈਕਟਰ ਚਲਾਉਣ ਵਾਲੇ ਨੂੰ ਪੁੱਛਿਆ ਨਹੀਂ ਜਾਂਦਾ। ਜਿਹੜੇ ਮੀਟਿੰਗਾਂ ਹੁੰਦੀਆਂ ਉਹ 'ਚ ਕੋਈ ਹੋਰ ਹੁੰਦੇ ਆ, ਜਿਹੜੇ ਕੋਈ ਟਰਾਫੀ ਲੈਣ ਵਾਲਾ, ਫੋਟੋ ਖਿਚਾਉਣ ਵਾਲਾ ਕੋਈ ਹੋਰ ਹੁੰਦੇ ਆ। ਵੀ ਜਿਹੜੇ ਹੈਗੇ ਆ ਬੈਠੇ ਆ ਮੁੰਡੇ, ਇਹਨਾਂ ਨੂੰ
ਓਏ ਅੱਗੇ ਅੱਗੇ ਪਤਾ ਕੀ ਆ ਰਾਜੂ, ਗੱਲ ਤੁਹਾਡੀ ਸਹੀ ਆ।
ਵੀ
ਅੱਗੇ ਆਪਾਂ ਕਦੇ ਇਦੋਂ ਪਹਿਲਾਂ ਇਕੱਠੇ ਵੀ ਨਹੀਂ ਆਏ ਹੋਏ।
ਨਹੀਂ ਜੀ, ਪਿਛਲੀ ਵਾਰ ਵੀ ਆਈ ਆ ਹੋਇਆ
ਅਵੇ ਜੀ
ਪਿਛਲੀ ਵਾਰੀ ਬੰਨੇ ਤੇ ਤਾਂ ਅਸੀਂ ਸਾਰੇ ਦਸ
ਵੀ ਸਾਰੇ ਇਕੱਠ
ਇਹ
ਜਣੇ
ਹੋ ਕੇ ਸਾਰੇ ਪਿੰਡ ਇਕੱਠੇ ਹੋਏ ਆ।
ਗਰਾਈ ਕੀਤੀ ਸੀ, ਗਰਾਈ ਕੀਤੀ ਸੀ, ਉਹੀ ਕਹਿ
ਕਰਾਈ ਨਹੀਂ ਕੀਤੀ, ਮੈਂ
ਹੁਣ ਆਉਣ ਵਾਲੀ ਦਿੱਕਤਾਂ
ਰਿਹਾ ਨਾ।
ਗੱਲ ਹੀ ਉਹ ਕਰਦਾ।
ਕੀ ਆ? ਇੱਕ ਆਪਣੇ ਕੋਲੇ ਮਿੱਟੀ ਨਹੀਂ ਨੇੜੇ।
ਹੁਣ ਜਦੋਂ ਗਰਾਈ ਹੋਊਗੀ ਤੇ ਕਦਰ ਤਾਂ ਪਊਗੀ ਟਰੈਕਟਰ ਵਾਲਿਆਂ ਦੀ ਵੀ।
ਕਾਦਰ ਦੀ ਤਾਂ ਮਤਲਬ ਉਹਨਾਂ ਨੂੰ ਤਾਂ ਕਿਤੇ ਜਾਣਾ ਹੀ ਨਹੀਂ ਗਿਆ ਨਾ।
ਹੁਣ ਵਿੱਚੋਂ ਇਹ ਬਾਜ ਵੀ ਆਈ
ਹੁਣ ਬਈ ਤਾਈਂ ਆਪਾਂ ਗਰਾਈ ਕਰ ਰਹੇ ਆ, ਕੋਈ ਜ਼ਿੰਮੇਵਾਰੀ ਬਣਾ।
ਤਾਂ ਜਿਹੜੇ ਦਸ ਜਣੇ ਸੀ ਉਹ ਘਰੇ ਨਹੀਂ ਵੜੇ।
ਸੀਗੀ, ਕਹਿੰਦੇ ਭੁੱਕੀ ਖਾ ਕੇ ਮੁੱਕ ਦਾ ਤੇਲ ਮਿਲਿਆ ਸੀਗਾ, ਪ- ਟਰੈਕਟਰ ਤੋੜੀ ਗਏ।
ਜਿਹੜਾ ਬੰਦਾ ਇਹ ਜੀ ਗੱਲ ਕਰਦਾ ਯਾਰ ਉਹਦਾ ਘਟੀਆ ਕਿਸਮ ਦਾ
ਪਰ ਉਹ ਕੀ ਆ, ਉਹ ਬੰਦਾ ਦਾ ਹੌਸਲਾ ਡਾਊਨ ਕਰਦੇ ਆ।
ਬਿਲਕੁਲ,
ਬੰਦਾ ਹੈ।
ਉਹ ਉਹ ਬੰਦਾ ਨੂੰ ਵੀ ਸਾਹਮਣੇ ਲਿਆਵਾਂਗੇ। ਜੇ ਇੱਥੇ ਜਮਾਖੋਰੀ ਹੋਈ ਆ, ਰਾਸ਼ਨ ਦੀ ਵੀ ਹੋਈ ਆ, ਪੈਸੇ ਦੀ ਵੀ ਹੋਈ ਆ, ਅਸੀਂ ਉਹ ਬੰਦਾ ਨੂੰ ਨੰਗੇ ਕਰਾਂਗੇ।
ਚਲੋ ਬਾਅਦ ਦੀਆਂ ਗੱਲਾਂ ਨੇ ਬਾਈ, ਹਨਾ।
ਬਾਦੀਆਂ ਨਹੀਂ, ਸਟਾਰਟਿੰਗ ਹੀ ਇੱਥੋਂ ਹਿੱਲੀ ਟੁੱਟੀ ਸੀ।
ਹੈ। ਉਸ ਤੋਂ ਬਾਅਦ ਮੇਨ ਹੁਣ ਕੀ ਆ, ਆਪਣੀ ਮਿੱਟੀ ਦੂਰ ਆ, ਮਿੱਟੀ ਲਿਆਉਣ ਵਾਸਤੇ ਸਾਨੂੰ ਰਾਸਤੇ ਵੀ ਛੁਡਾਉਣੇ ਪੈਣੇ ਆ। ਕਿਉਂ ਸਾਰੀ ਟਰਾਲੀ ਇੱਥੋਂ ਦੀ ਜਾਂਦੀਆਂ। ਵੀ ਹੁਣ ਆਪਾਂ ਰਲ ਮਿਲ ਕੇ ਜਿਵੇਂ ਹਸਪਤਾਲ ਵਾਲੇ ਸੜਕ ਤੋਂ ਲੈ ਕੇ ਬੰਨੇ ਤੱਕ ਵਿੱਚ ਰਾਸਤੇ ਆ, ਜਿਨ੍ਹਾਂ ਦੇ ਵਿੱਚ ਥੋੜੇ ਮੋਟਾ ਮੱਥਾ ਨਹੀਂ ਲੱਗਦਾ, ਉਹਨਾਂ ਨੂੰ ਕਹਿ ਕੇ ਉਹ ਰਾਸਤੇ ਵੀ ਛੁਡਾਈਏ, ਕਿ ਹੁਣ ਬੰਦਾ ਇੰਨੇ ਨਗਰ ਦੇ ਮੂੰਹ ਨੂੰ ਛੱਟੂ ਛੱਟੂ ਆ।
ਨਹੀਂ, ਉਹਦੇ ਵਿੱਚ ਪਤਾ ਕੀ ਕਰੀਏ ਆਪਾਂ, ਆਪਾਂ ਐਸੇ ਕਰਕੇ ਕਮੇਟੀ ਕਹਿੰਦੇ ਆ ਕਿ ਆਪਾਂ ਕਮੇਟੀ ਬਣਾ ਲਈਏ। ਉਹ ਜਿਹੜੀ ਕਮੇਟੀ ਹੋਊਗੀ ਇੱਥੋਂ ਪੁਲ ਤੋਂ ਲੈ ਕੇ ਭੱਲਣਵਾੜੇ ਤੱਕ, ਨਿਸ਼ਾਨ ਘਾਟ ਤੱਕ ਆਪਾਂ ਨੂੰ ਡਰ ਆ ਸਾਰਿਆਂ ਨੂੰ, ਚਾਰ ਪੰਜੇ ਪਿੰਡਾਂ ਨੂੰ, ਉੱਥੋਂ ਤੱਕ ਜਿੱਥੇ ਕਮਜ਼ੋਰ ਉੱਥੋਂ ਆਪਾਂ ਪਹਿਲਾਂ ਸਟਾਰਟ ਕਰਾ ਦਾਂਗੇ ਕਮੇਟੀ। ਜਦੋਂ ਤੁਸੀਂ ਕਹਿੰਦੇ ਟਰੈਕਟਰ ਵਾਲੀ ਕਦਰ ਨਹੀਂ, ਜਦੋਂ ਹੁਣ ਆਪਾਂ ਬਣਾਈ ਕਮੇਟੀ ਦਿੱਤੀ ਤੇ ਆਪੇ ਉਹ ਉਸ ਹਿਸਾਬ ਨਾਲ ਚਲਾਵਾਂਗੇ ਆਪਾਂ, ਤਾਂ ਹੀ ਗਰਾਈ ਕਰ ਰਹੇ ਹਾਂ ਆਪਾਂ।
ਨਹੀਂ, ਜਿਹੜੇ ਬੰਦੇ ਇੱਥੇ ਆਏ ਉਹ ਤਾਂ ਪਿੰਡ ਦੇ ਨਾਲ ਮੋਹ ਰੱਖਦੇ ਤਾਂ ਆਏ ਆ।
ਬਿਲਕੁਲ।
ਜਿੱਦੇ ਕੋਈ ਬਿਪਤਾ ਪੈ ਗਈ, ਇਹ ਬੰਦੇ ਜਿਹੜੇ ਕੰਮ ਦੇ ਲੱਗਣੇ ਆ ਤੇ ਬਾਹਰ ਉਹ ਦਿਖਦੇ ਆ।
ਸਹੀ ਗੱਲ ਆ।
ਉਸ ਦਿਨ ਜੇ ਆਪਣੇ ਬਿਪਤਾ ਪੈਂਦੀ ਆ, ਤੂੰ ਜ਼ਿਆਦਾ ਕੈਮਰੇ ਵਾਲੇ ਆਪਾਂ ਨੂੰ ਪੁਲ ਤੇ ਮਿਲਣਗੇ, ਪੁਲ ਤੇ ਉੱਤੇ ਟਰੈਕਟਰ ਲੰਘਣ ਨੂੰ ਥਾਂ ਨਹੀਂ ਛੱਡਦੇ।
ਚਲੋ ਟੁੱਟੇ ਹੀ ਨਾ ਬਈ ਯਾਰ, ਗੱਲ ਸੁਣੋ, ਤਾਂ ਹੀ ਆਪਾਂ ਇਕੱਠੇ ਹੋਏ ਆ, ਬੰਨ ਨਾ ਟੁੱਟੇ ਹਨਾ। ਜਿੱਥੇ ਵੀ ਕਿਤੇ ਕਮਜ਼ੋਰ ਆ ਆਪਾਂ ਉਸ ਹਿਸਾਬ ਨਾਲ ਕਰੀਏ। ਤੇ ਹੁਣ ਤੁਸੀਂ Sardulgarh ਵਾਲੇ ਬਾਈ ਅੱਡ ਕਰੋ ਗਰਾਈ, ਆਪਣੇ ਕੌੜੀ ਵਾਲਿਆਂ ਨੂੰ ਕਹਿ ਦਿੰਦੇ, ਭੱਲਣਵਾੜੇ ਵਾਲੇ, ਸਾਧੂ ਵਾਲੇ, ਫੂਸ ਮੰਡੀ ਵਾਲੇ, ਤੇ ਐਤਵਾਰ ਹੋਈ ਆਪਾਂ ਇਕੱਠੇ ਤੇ ਸੋਮਵਾਰ ਤੋਂ ਚਲਾ ਦਈਏ ਕੰਮ। ਐਵੇਂ ਜੇ ਆਪਾਂ ਆਖੀਏ ਨਾ ਚਾਰ ਪੰਜ ਦਿਨ ਟਪਾਈਏ, ਕੋਈ ਫਾਇਦਾ ਨਹੀਂ।
ਸਹੀ ਹੈ ਹੈ।
ਜਿਹੜਾ ਆਪਾਂ ਕੱਲ ਨੂੰ ਗਰਾਈ ਕਰਨੀ ਪਿੰਡ ਚ, ਉਹਦੇ ਕਰੋ ਯਾਰ।
ਆਪਾਂ
ਦੁਕਾਨ ਦੁਕਾਨ ਮਗਰ ਚੱਲੀ ਯਾਰ, ਇਹਦੀ ਕੀ ਗੱਲ ਯਾਰ? ਕਮੇਟੀ ਬਣਾਓ ਯਾਰ, ਕਿਹੜੇ ਕਿਹੜੇ ਬੰਦੇ ਜਾਣਗੇ।
ਕਮੇਟੀ ਐਤਵਾਰ ਨੂੰ ਬਣਾ ਲਾਂਗੇ।
ਆਪਾਂ ਐਂ ਕਰੋ ਜੀ ਬਾਂਸੀ
ਪਹਿਲਾਂ ਤੁਸੀਂ ਜਿਹੜੀ Sardulgarh ਦੀ ਕਮੇਟੀ ਆ ਉਹ ਆਦੀ ਚੁਣ ਲਓ ਅੱਜ, ਸਾਧੂ ਵਾਲੇ ਆਦੀ ਚੁਣ ਲੈਣ।
ਬਾਸਾ,
ਤੁਸੀਂ ਉਸ ਹਿਸਾਬ ਨਾਲ ਕਮੇਟੀ ਬਣਾ ਕੇ ਆਪਦੀ, ਫਿਰ ਜਿਹੜੀ ਮੇਨ ਕਮੇਟੀ ਉਹ ਆਪਾਂ ਐਤਵਾਰ ਨੂੰ ਚੁਣ ਲਾਂਗੇ।
ਇੱਕ ਤਾਂ ਅੰਕਲ ਪਤਾ ਕੀ ਗੱਲ ਹੈ ਜੀ, ਆਪਾਂ ਸਾਰੇ ਜਣੇ ਉਰੇ ਬੈਠੇ ਆਂ, ਆਪਾਂ ਜਿੰਨੀਆਂ ਆੜ੍ਹਤ ਵਾਲੀਆਂ ਦੁਕਾਨਾਂ ਉੱਥੋਂ ਵੱਧ ਤੋਂ ਵੱਧ ਪੈਸੇ ਇਕੱਠੇ ਕਰੀਏ ਤੇ ਜਿਹੜੀਆਂ ਨਾਰਮਲ ਦੁਕਾਨਾਂ ਇਹਨਾਂ ਦੀ ਇੱਕ ਅਮਾਉਂਟ ਤੈਅ ਕਰ ਲਓ, ਹਜ਼ਾਰ ਰੁਪਿਆ ਕਰ ਲਓ ਵੀ ਭਾਈ ਹਜ਼ਾਰ ਰੁਪਿਆ ਦੁਕਾਨ ਨੇ ਦੇਣਾ ਹੀ ਦੇਣਾ।
ਉਹ ਐਤਵਾਰ ਨੂੰ ਬਣਾਵਾਂਗੇ, ਸਮਝੇ ਨਹੀਂ ਤੁਸੀਂ? ਆਪਦੇ ਤੇ ਗਰਾਈਆਂ ਕਰੋ, ਐਤਵਾਰ ਨੂੰ ਬਣਾਵਾਂਗੇ। ਸੱਤਰ ਬੰਦਿਆਂ ਦੀ ਕਮੇਟੀ ਬਣਾ ਲਾਂਗੇ। ਉਹ ਤੁਸੀਂ ਲਾਓ ਨਾ, ਆਪਾਂ ਸੋਮਵਾਰ ਐਤਵਾਰ ਇਕੱਠੇ ਹੁੰਦੇ ਆ।
ਉਹ ਬਾਬਾ ਯਾਰ ਹੁਣ ਲੱਖ ਤੈਨੂੰ ਕੋਈ ਨਹੀਂ ਦਿੰਦਾ।
ਗੱਲ ਕੀ ਆ, ਦੁਕਾਨਾਂ ਮੰਡੀ ਚ
ਓਏ ਲੱਖ ਰੁਪਿਆ ਕੋਈ
ਨਹੀਂ ਹੋਰ ਨਹੀਂ ਯਾਰ, ਚੰਗੀ ਮਾੜੀ ਗੱਲ ਨਹੀਂ ਤੇ ਐ ਨਹੀਂ। ਇੱਕ ਬੰਦਾ ਯਾਰ ਮੰਨ ਗਿਆ, ਗਰੀਬ ਬੰਦਾ ਵੀ ਆ ਤੇ ਅਮੀਰ ਵੀ ਆ, ਹਰੇਕ ਨੂੰ ਬਰਾਬਰ ਨਾ ਤੋਲੋ ਤੁਸੀਂ।
ਉਹ ਬਾਬਾ
ਮੈਂ ਪੰਦਰਾਂ ਸੌ ਦੇ ਦਾਣਾ ਲਾ ਪਾ ਦੇਣ, ਇਹ ਪਾ ਦੇਣ ਮਿੱਟੀ।
ਉਹ ਦੁਕਾਨ ਦੀ ਦੁਕਾਨ ਦੀ ਗੱਲ ਕਰਦੇ ਆ ਯਾਰ, ਐ ਕ੍ਰਿਟੀਸਾਈਜ਼ ਨਹੀਂ, ਦੁਕਾਨ ਦੀ ਗੱਲ ਕਰਦੇ ਆ ਆਪਾਂ,
ਉਹ ਚਲੋ ਜਿਹੜੇ ਦੁਕਾਨਾਂ ਵੀ ਯਾਰ ਉਹਨਾਂ ਨਾਲ ਵੀ ਗੱਲ ਕੀਤੀ ਜਾਊ।
ਨਹੀਂ, ਜਿਹੜਾ ਹੈਗਾਗਾ ਜਿੰਨੀ ਆਪਾਂ ਅਮਾਉਂਟ ਕਰਾਂਗੇ ਤੈ ਉਸ ਤੋਂ ਵੱਧ ਦੇਣਾ ਚਾਹੁੰਦਾ ਹੋਵੇ ਕੋਈ ਵੀ ਹਾਂ, ਉਹ ਕਿੰਨੀ ਜ਼ਿਆਦਾ ਵੀ ਦੇ ਸਕਦਾ ਵੀ ਸਾਨੂੰ ਇਹਦੇ ਬਿਸਕੁਟਾਂ ਦੀ ਲੋੜ
ਛੋਟੀਆਂ ਦੁਕਾਨਾਂ ਦੀ ਗੱਲ ਕਰਦੇ ਆ, ਐ ਨਹੀਂ ਹੁੰਦਾ। ਉਹ ਜਿੰਨੀ ਮਰਜ਼ੀ ਦੇਵੇ,
ਨਹੀਂ ਨਹੀਂ, ਬਾਈ ਦੀ ਗੱਲ ਸੁੱਟਣ ਵਾਲੀ ਨਹੀਂ, ਉਹਦਾ ਦੇਖ ਕੇ ਆ।
ਨਹੀਂ ਗੀ, ਡੀਜ਼ਲ ਦਿਓ, ਬੰਦੇ ਦਿਓ, ਸਾਧਨ ਦਿਓ।
ਜੇ ਹੁਣ ਹੁਣ ਕੋਈ ਸੌਖਾ ਬੰਦਾ ਦੋ ਹਜ਼ਾਰ ਕੱਢੀ ਬੈਠਾ ਤਾਂ ਆਪਾਂ ਨੂੰ ਵੀ ਪਤਾ ਨਹੀਂ ਭਾਈ ਦਸ ਹਜ਼ਾਰ ਦੇ, ਉਹਦਾ ਆਪਾਂ ਨੂੰ ਵੀ ਪਤਾ ਇਸ ਗੱਲ ਦਾ।
ਬਾਕੀ ਲਾਵਾਂਗੇ, ਗੱਲ ਨਹੀਂ ਸਮਝਦਾ ਯਾਰ। ਹੁਣ ਜਿਹੜਾ ਨਿੱਕਾ ਦੁਕਾਨਦਾਰ ਹੈ ਬਿਸਕੁਟਾਂ ਵਾਲਾ, ਉਹ ਹਜ਼ਾਰ ਤੋਂ ਵੱਧ ਉਹਦੀ ਗੱਲ ਹੀ ਕਰਦੇ ਆਪਾਂ।
ਕੋਈ ਗੱਲ ਨਹੀਂ, ਠੀਕ ਹੈ, ਤੁਹਾਡੀ ਗੱਲ ਜਾਇਜ਼ ਆ।
ਬਾਕੀ ਮੇਨ ਹੈ ਸਾਧਨ।
ਉਹ ਤਾਂ ਮਿਨੀਮਮ ਹੈ ਨਾ,
ਇਹ ਹੁਣ ਟਰੈਕਟਰ ਟਰਾਲੀਆਂ ਕਿਰਾਏ ਚਾਹੀਦੇ ਚਾਹੀਦੇ ਆ।
ਹਾਂ, ਮੈਕਸਿਮਮ ਜਿੰਨਾ ਮਰਜ਼ੀ ਖੜਾ ਲਓ।
ਓਏ ਬਾਬਾ ਯਾਰ, ਉਹ ਬੰਦਿਆਂ ਤੋਂ ਆਪਾਂ ਕਰਾਉਣੀ ਕੀ ਹੈ,
ਔਰ ਹੁਣ ਤੁਸੀਂ ਸੰਧੂ ਸਾਹਿਬ ਐਤਵਾਰ ਦੱਸੋ ਆਪਾਂ ਕਿੰਨੇ ਵਜੇ ਇਕੱਠੇ ਹੁੰਦੇ ਆ ਮੰਡੀ 'ਚ?
ਢਿੱਲੇ ਬੰਦੇ ਆ।
ਉਹਦਾ ਉਹਦਾ ਕਰੀਏ ਆਪਾਂ ਸਮਾਪਤੀ ਕਰੀਏ। ਹੈ ਜੀ, ਇਹ ਚਾਰ ਵਜੇ ਸ਼ਾਮ ਨੂੰ ਹੋ ਜਾਏਗਾ, ਪੰਜ ਵਜੇ? ਪੰਜ ਪੰਜ ਵਜੇ ਸ਼ਾਮ ਨੂੰ ਆਪਾਂ ਮੰਡੀ ਜਾਂ ਅਨਾਜ ਮੰਡੀ 'ਚ ਇਕੱਠੇ ਹੋਈਏ।
ਪਰਸੋਂ
ਚਾਰ ਤੋਂ ਪੰਜ ਲਾ ਲਓ।
ਨਹੀਂ ਮੰਡੀ ਦਾ ਮੈਂ ਕਹਿੰਦਾ ਆਪਾਂ ਕੱਲ ਨੂੰ ਸਵੇਰੇ
ਨਹੀਂ ਯਾਰ, ਉਹ ਤੁਸੀਂ ਆਪਦਾ ਸਰੂਰ ਰੱਖੋ ਜਿਹੜੀ ਸਾਰੇ ਪਿੰਡਾਂ ਦਾ।
ਨਹੀਂ, ਹਾਂ ਉਹ ਗੱਲ ਹੈ ਟਾਈਮ
ਸਾਰੇ ਲਵਾਂਗੇ, ਸਾਰੇ ਲਵਾਂਗੇ, ਸਾਰੇ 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 ਲਵਾਂਗੇ।
ਜਿਹੜੀ ਸਾਹਿਬ, ਜਿਹੜੀ ਸਾਂਝੀ ਕਮੇਟੀ ਬਣਾਉਣੀ ਆ, ਉਹ 'ਚ ਤੁਸੀਂ ਬੰਦੇ ਦੱਸੋ ਕਿਹੜੇ ਕਿਹੜੇ?
ਨਹੀਂ, ਉਹ ਬਈ ਹੁਣ ਨਾ ਨਾ ਬਣਾਈਓ, ਆਪਾਂ ਬਣਾਵਾਂਗੇ ਐਤਵਾਰ ਨੂੰ। ਤੁਸੀਂ ਇੱਕ ਵਾਰੀ ਆਪਣੀ ਸਰੋਵਰ ਦੀ ਕਮੇਟੀਆਂ ਬਣਾ ਲੈਂਦੇ, ਤੁਸੀਂ ਸਾਧੂ ਵਾਲੇ ਦੀ ਬਣਾ ਲਓ। ਕਮੇਟੀਆਂ ਆਪਣੀਆਂ ਅੱਡ ਅੱਡ ਪਿੰਡਾਂ ਦੀਆਂ ਬਣਾ ਲਓ, ਜਿਵੇਂ ਅਸੀਂ ਬਣਾਈ ਆ। ਇੱਕ ਆਪਾਂ ਸਾਂਝੀ ਬਣਾ ਲਾਂਗੇ।
ਹਾਂ।